ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਾ ਸਰਪੰਚ ਕੋਲ ਜਾ ਰਹੇ ਹਾਂ ਜੋ ਪਿੰਡ ਵਿੱਚ ਜਿੱਤੇ ਹੋਏ ਨੇ। ਇਸੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਪੁਰਖੋਵਾਲ ਦੇ ਸਰਪੰਚ ਬਲਵਿੰਦਰ ਪਾਲ ਦੇ ਕੋਲ, ਜੋ ਕਿ ਇੱਕ ਬਹੁਤ ਵੱਡੀ ਲੀਡ ਨਾਲ ਜਿੱਤੇ ਨੇ, 174 ਵੋਟਾਂ ਦੇ ਨਾਲ। ਅੱਜ ਆਪਾਂ ਉਹਨਾਂ ਨਾਲ ਬਹੁਤ ਸਾਰੀਆਂ ਗੱਲਾਂ ਕਰਾਂਗੇ, ਜਿੱਦਾਂ ਕਿ ਅੱਜ ਤੁਸੀਂ ਮੇਰੀ ਜਿਹੜੇ ਵੀਡੀਓ ਦੇਖਦੇ ਹੋ, ਉਹਨਾਂ ਨੂੰ ਤਾਂ ਪਤਾ ਕਿ ਹਰ ਇੱਕ ਵੀਡੀਓ ਵਿੱਚ ਜਿਸ ਤਰ੍ਹਾਂ ਮੈਂ ਆਪਣੇ ਕਈ ਮੁੱਦੇ ਨੇ, ਪਹਿਲਾਂ ਤਾਂ ਜਿੱਦਾਂ ਰੱਖ ਲਓ ਪਿੰਡ ਦੇ ਵਿਕਾਸ ਬਾਰੇ ਗੱਲ ਕਰਾਂਗੇ ਕਿ ਵਿਕਾਸ ਦਾ ਉਹਨਾਂ ਦਾ ਕਿੰਨਾ ਵਿਕਾਸ ਹੋ ਚੁੱਕਿਆ ਪਿੰਡ 'ਚ। ਫਿਰ ਕੁਝ ਆਪਣੇ ਹੁੰਦੇ ਮੁੱਦੇ ਕੀ ਉਹ ਸਰਕਾਰਾਂ ਚੱਲ ਰਹੀਆਂ ਇਸ ਟਾਈਮ, ਜੈਸੇ ਆਪਣੇ ਪੰਜਾਬ 'ਚ ਚੱਲ ਰਹੀ ਹੈ ਆਪ ਪਾਰਟੀ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ ਰਹਿਨੁਮਾਈ ਹੇਠ ਚੱਲ ਰਹੀ ਹੈ, ਜੋ ਸਾਡੇ ਮਾਣਯੋਗ ਮੁੱਖ ਮੰਤਰੀ ਨੇ, ਉਹ ਕਿੱਦਾਂ ਦੇ ਕੰਮ ਕਰ ਰਹੇ ਨੇ, ਉਹਨਾਂ ਦੇ ਕੰਮਾਂ ਤੋਂ ਸੈਟਿਸਫਾਈ ਹੈ ਕਿ ਨਹੀਂ। ਤੇ ਇਸੇ ਤਰ੍ਹਾਂ ਸਾਡੇ ਹਲਕੇ ਦੇ ਜੋ ਵਿਧਾਇਕ ਨੇ ਸਰਦਾਰ ਜੈ ਕ੍ਰਿਸ਼ਨ ਸਿੰਘ ਡੋਡੀ, ਜੋ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਨੇ, ਉਹਨਾਂ ਬਾਰੇ ਪੁੱਛਾਂਗੇ ਕਿ ਉਹਨਾਂ ਦਾ ਕੰਮਾਂ ਦਾ ਦੱਸੋ ਸਾਨੂੰ ਵੀ ਕਿੱਦਾਂ ਵਧੀਆ ਕਰ ਰਹੇ ਕਿ ਨਹੀਂ। ਇਸ ਤੋਂ ਬਾਅਦ ਇੱਕ ਮੇਨ ਪੁਆਇੰਟ ਹੈ ਜੋ ਸਾਰੇ ਪਿੰਡਾਂ 'ਚ ਹੀ ਹੈ, ਨਸ਼ੇ ਦਾ, ਜਿਸ ਵੱਲ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਧਿਆਨ ਦੇਣਾ ਚਾਹੀਦਾ ਹੈ। ਫਿਰ ਉਸ ਬਾਰੇ ਵੀ ਆਪਾਂ ਪੁੱਛਾਂਗੇ। ਤੇ ਜੋ ਕਿ ਥੋੜ੍ਹੇ ਦਿਨ ਪਹਿਲਾਂ ਇੱਥੇ ਸਾਡਾ ਭਰਾ ਇੱਕ ਲਈ ਇਸੇ ਚੱਕਰ 'ਚ ਗਿਆ, ਮਨਦੀਪ ਸਿੰਘ ਮੰਨੂ ਭਰਾ ਸੀ ਕਹਿੰਦੇ ਸੀ, ਇਸੇ ਪਿੰਡ ਦਾ ਸਾਡਾ ਇੱਕ, ਬਹੁਤ ਸਾਨੂੰ ਘਾਟਾ ਪਿਆ ਉਹਦਾ ਵੀ, ਚਲੋ ਜ਼ਿਕਰ ਜ਼ਰੂਰ ਕਰੂੰਗਾ ਵੀਡੀਓ 'ਚ। ਤੇ ਆਪਾਂ ਹੁਣ ਬਲਵਿੰਦਰ ਸਿੰਘ ਜੋ ਬਲਵਿੰਦਰਪਾਲ, ਸੋਰੀ, ਬਲਵਿੰਦਰਪਾਲ ਜੋ ਸਰਪੰਚ ਨੇ, 174 ਵੋਟਾਂ ਨਾਲ ਜਿੱਤੇ ਨੇ, ਜੋ ਬਹੁਤ ਰਿਕਾਰਡ ਤੋੜ ਜਿੱਤ ਹੈ, ਜੋ ਇੱਕ ਤਰ੍ਹਾਂ ਦੀ ਇੱਕ ਪਾਸੇ ਹੀ ਜਿੱਤ ਹੈ। ਜੇ ਸਹਿਮਤੀ ਹੋ ਜਾਂਦੀ ਤਾਂ 10 ਲੱਖ ਲੈ ਜਾਂਦੇ, ਕਰ ਲੈਣੀ ਚਾਹੀਦੀ ਸੀ, ਪਰ ਚਲੋ ਹੁੰਦੀਆਂ ਰਹਿੰਦੀਆਂ ਪਿੰਡਾਂ 'ਚ। ਅੱਜ ਆਪਾਂ ਹੁਣ ਸਰਪੰਚ ਸਾਹਿਬ ਨਾਲ ਬਹੁਤ ਗੱਲ ਕਰਦੇ ਹਾਂ ਤੇ ਪਹਿਲਾਂ ਤਾਂ ਇਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ ਕਿ ਸਰਪੰਚ ਸਾਹਿਬ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਤੁਸੀਂ ਸਰਪੰਚੀ ਜਿੱਤੀ ਆ, ਬਹੁਤ ਜਿੱਤੀ ਨਹੀਂ, ਇਹ ਦਿਲ ਜਿੱਤਿਆ ਪਿੰਡ ਦਾ ਇੱਕ।
ਹਾਂਜੀ। ਬਿਲਕੁਲ ਜੀ।
ਤੇ ਦੂਜਾ ਸਰਪੰਚ ਸਾਹਿਬ, ਸਾਨੂੰ ਇਹ ਦੱਸੋ ਕਿ ਤੁਹਾਡਾ ਜਿਹੜਾ ਪਿੰਡ ਹੈ, ਪਿੰਡ 'ਚ ਆਪਣੇ ਵਿਕਾਸ ਕਿੰਨਾ ਕੁ ਰਹਿ ਗਿਆ ਹੋਇਆ ਵਾ, ਕਿੰਨਾ ਕੁ ਰਹਿੰਦਾ ਹੈ?
ਹਾਂਜੀ। ਵਿਕਾਸ ਵੈਸੇ ਤਾਂ ਗਲੀਆਂ ਦਾ ਹੀ ਆ।
ਹਾਂਜੀ।
ਹੋਰ ਆਪਣਾ ਜਿੰਮ ਦਾ।
ਹਾਂਜੀ।
ਕਾਫੀ ਕੁਛ, ਤਿੰਨ ਚਾਰ ਗਲੀਆਂ ਰਹਿੰਦੀਆਂ।
ਹਾਂਜੀ।
ਤੇ ਗਰਾਊਂਡ ਦਾ ਕੰਮ ਰਹਿੰਦਾ ਬਸ, ਜਾਂ ਆਪਣਾ ਜਿੰਮ ਦਾ।
ਹਾਂਜੀ। ਜਿੰਮ ਦਾ।
ਹਾਂਜੀ।
ਠੀਕ ਹੈ ਜੀ। ਤੇ ਹੋਰ ਜਿੱਦਾਂ ਜੀ ਕਈਆਂ ਅਸੀਂ ਪਿੰਡਾਂ 'ਚ ਜਾਈਦਾ ਕਿ ਛੱਪੜਾਂ ਦੀ ਬਹੁਤ ਪ੍ਰੋਬਲਮ ਪੈਂਦੀ ਹੈ ਸਰਪੰਚ ਸਾਹਿਬ, ਹੈ ਨਾ?
ਛੱਪੜ ਦੀ ਵੈਸੇ, ਹਾਂਜੀ, ਛੱਪੜ ਦੀ ਹੈ ਸਾਡੇ ਪਿੰਡ ਦੀ। ਬਹੁਤ, ਹਾਂ, ਵੱਡੀ ਆ।
ਹੈ ਜੀ, ਹੈ। ਬਹੁਤ ਵੱਡੀ ਹੈ।
ਬਿਲਕੁਲ।
ਤੇ ਉਹਦੇ ਲਈ ਤੁਸੀਂ ਸੋਲਰ ਮੋਟਰ ਵਗੈਰਾ ਦੀ ਜਿਹਦਾ ਡਿਮਾਂਡ ਕਰੋਗੇ ਨਾ?
ਕਰੂੰਗੇ ਬਿਲਕੁਲ।
ਤੇ ਉਹਦੇ ਡਿਮਾਂਡ ਜਦੋਂ ਤੱਕ ਕਰਦੇ ਸੋਲਰ ਮੋਟਰ ਦੀ, ਕਈ ਪਿੰਡਾਂ 'ਚ ਹੁੰਦਾ ਕਿ ਪਾਣੀ ਪਾਣ ਤੋਂ ਕਿਸਾਨ ਪਾਣੀ ਨਹੀਂ ਦਿੰਦੇ, ਤੁਹਾਡੇ ਤਾਂ ਨਹੀਂ ਇੱਦਾਂ ਦਾ ਕੋਈ ਚੱਕਰ?
ਸਾਡੇ ਵੈਸੇ ਪੈਪ ਜਿੱਦਾਂ ਪਾਇਓ ਖੇਤਾਂ ਨੂੰ।
ਪਿਓ।
ਪਏ ਉਹ ਸੋਲਰ ਦੇ ਦੋ ਜਨਰੇਟਰ ਚਾਹੀਦੇ ਦੋ ਪਰ।
ਸੋਲਰ ਮੋਟਰ ਜੇ ਆ ਗਈ ਫਿਰ ਤਾਂ ਜਨਰੇਟਰ ਦੀ ਲੋੜ ਹੀ ਨਹੀਂ।
ਉਹੀ ਮਤਲਬ ਜਿਹੜਾ
ਹਾਂਜੀ, ਸੋਲਰ ਮੋਟਰ, ਹਾਂਜੀ, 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 ਦੋ ਮੋਟਰ।
ਪੈਪ ਉਹਨਾਂ ਦਾ ਜੀ, ਦੇ ਕੋਲ, ਇੱਕ ਵਿੱਚ ਪਿੰਡ ਦੇ ਸੈਂਟਰ 'ਚ।
ਹਾਂਜੀ। ਇੱਕ ਸੈਂਟਰ 'ਚ ਟੋਭਾ ਆ।
ਸੈਂਟਰ 'ਚ, ਹਾਂਜੀ।
ਬਸ ਦੋਹਾਂ ਨੂੰ ਪਾਈਪਾਂ ਲਾਈਨ ਪਈਆਂ ਹੋਈਆਂ।
ਬਿਲਕੁਲ, ਉਹ ਜ਼ਿਆਦਾ ਓਵਰਫਲੋ ਹੁੰਦਾ ਜਿਹੜਾ ਸੈਂਟਰ ਵਾਲਾ।
ਅੱਛਾ ਜੀ।
ਉਹ ਜ਼ਿਆਦਾ ਪ੍ਰੋਬਲਮ ਆ।
ਠੀਕ ਹੈ, ਠੀਕ ਹੈ।
ਹਾਂਜੀ।
ਫਿਰ ਇਹ ਤਾਂ ਤੁਸੀਂ ਪਹਿਲ ਦੇ ਆਧਾਰ ਤੇ ਕਰਾਉਂਗੇ ਨਾ ਕੰਮ?
ਬਿਲਕੁਲ ਜੀ, ਬਿਲਕੁਲ, ਪਹਿਲ ਦੇ ਆਧਾਰ 'ਤੇ, ਹਾਂਜੀ।
ਪਹਿਲ ਦੇ ਆਧਾਰ ਤੇ ਇਹ ਕੰਮ ਤੁਹਾਡਾ ਇਹ ਹੈ ਕਿ ਜੇ ਮੇਨ ਪ੍ਰੋਬਲਮ ਹੋਈ ਆ।
ਮੇਨ, ਹਾਂਜੀ, ਮੇਨ ਪ੍ਰੋਬਲਮ ਹੋਈ ਹੈ ਪਾਣੀ ਦੀ, ਬਿਲਕੁਲ, ਹਾਂਜੀ।
ਜਿੱਦਾਂ ਕਿ ਸਾਨੂੰ ਪਹਿਲਾਂ ਤੋਂ ਇੱਕ ਤਾਂ ਦਿੱਤੀ ਜਾਣੀ ਚਾਹੀਦੀ ਜ਼ਰੂਰੀ। ਕਿ ਨਹੀਂ?
ਬਿਲਕੁਲ ਜੀ, ਬਿਲਕੁਲ, ਹਾਂਜੀ, ਬਿਲਕੁਲ।
ਇੱਕ ਜ਼ਿਆਦਾ ਜ਼ਰੂਰੀ ਹੈ ਕਿ ਤਾਂ ਜੋ ਕਿ ਹਾਂਜੀ, ਉਹਦੇ ਨਾਲ ਕਿਸਾਨਾਂ ਨੂੰ ਵੀ ਫਾਇਦਾ ਯਾਰ, ਸਾਰਿਆਂ ਨੂੰ ਫਾਇਦਾ ਆ।
ਨਿਕਾਸ ਤੋਂ, ਹਾਂਜੀ, ਪਾਣੀ ਦਾ।
ਧਰਤੀ ਹੇਠਲਾ ਪਾਣੀ ਵੀ ਸੇਫ ਹੈ, ਉਹ ਵੀ ਬਚੂਗਾ।
ਹਾਂਜੀ, ਪਾਣੀ ਸੇਫ ਹੈ, ਬਿਲਕੁਲ ਬਿਲਕੁਲ, ਹਾਂਜੀ।
ਕਿ ਨਹੀਂ?
ਫਰੀ ਖੇਤ ਉਹ ਹੋਣੇ ਆ, ਪਾਣੀ ਲੱਗੂਗਾ, ਹਾਂਜੀ।
ਹਾਂਜੀ ਹਾਂਜੀ ਹਾਂਜੀ, ਇੱਕ ਪੌਸ਼ਟਿਕ ਦਾ ਕਹਿੰਦੇ ਉਹਨਾਂ ਨਾਲ ਉਹ ਵਧੀਆ ਆ।
ਵਧੀਆ ਜੀ, ਵਧੀਆ, ਹਾਂਜੀ, ਬਿਲਕੁਲ ਜੀ।
ਹੈ ਨਾ, ਫਸਲ ਲਈ ਤਾਂ ਵਧੀਆ ਆ।
ਪਾਣੀ ਦਾ ਵੈਸੇ ਵੀ ਪ੍ਰੋਬਲਮ ਹੀ ਪਿੰਡ 'ਚ, ਜਿਹੜਾ ਸੈਂਟਰ ਓਵਰਫਲੋ ਹੁੰਦਾ, ਘਰਾਂ 'ਚ ਜਾਂਦਾ।
ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਮਾੜਾ ਜ਼ਿਆਦਾ ਕੰਮ। ਛੱਪੜ ਦਾ, ਹਾਂਜੀ, ਮੇਨ ਸਭ ਤੋਂ ਮੇਨ ਜ਼ਰੂਰੀ ਹੈ ਉਹ ਤਾਂ।
ਉਹ ਮੇਨ ਜਿਹੜੀਆਂ ਮੇਨ ਹੈ। ਮੇਨ ਕੰਮ ਹੈ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਹੋਰ ਵਗੈਰਾ ਟੈਂਕੀ ਵਗੈਰਾ ਪਿੰਡ 'ਚ ਪਾਣੀ ਦੀ?
ਪਾਣੀ ਦੀ ਟੈਂਕੀ ਹੈ ਨਹੀਂ ਸਾਧੂਵਾਲ ਸਾਡੇ ਪਿੰਡ ਹੈ ਨਹੀਂ।
ਹਾਂ ਸਰ, ਉਹਦੇ ਕੋਲ ਪਾਣੀ ਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਪਾਣੀ ਦੀ ਦਿੱਕਤ ਤਾਂ ਗਰਮੀ ਨੂੰ ਹੁੰਦੀ ਹੈ ਬਹੁਤ ਆ।
ਜ਼ਿਆਦਾ ਹੁੰਦੀ ਹੈ?
ਬਹੁਤ ਜ਼ਿਆਦਾ ਹੈ, ਹਾਂਜੀ।
ਹਾਂਜੀ।
ਗਰਮੀ ਦੀ ਦਿੱਕਤ ਹੈਗੀ, ਹਾਂਜੀ।
ਹਾਂਜੀ, ਤੇ ਫਿਰ ਉਹਦੇ ਬਾਰੇ ਤੁਸੀਂ ਕੀ ਸੋਚਿਆ?
ਉਹਦੇ ਵੀ ਹੁਣ ਵੀ ਕਰਾਂਗੇ, ਜੇ ਮੰਨ ਲਓ ਹੁਣ ਐਮਐਲਏ ਸਾਹਿਬ ਕੁਛ ਕਰਨਗੇ ਨਾ, ਆਪ ਤੋਂ ਦੱਸਾਂ ਕਰਾਂਗੇ ਗੱਲ ਵੀ।
ਹਾਂਜੀ। ਹਾਂਜੀ।
ਪਾਣੀ ਦੀ ਟੈਂਕੀ ਦਾ ਹੋ ਜਾਵੇ।
ਹਾਂਜੀ, ਜਿੱਦਾਂ ਹੁਣ ਜੇ ਹਾਂਜੀ, ਜੇ ਤੁਹਾਨੂੰ ਪਾਣੀ ਟੈਂਕੀ ਦਿੰਦੇ ਆ ਤੁਹਾਡੇ ਪਿੰਡ 'ਚ, ਜਿੱਦਾਂ ਹੁਣ ਸ਼ਾਮਲਾਟ ਵਗੈਰਾ ਹੈਗੀ ਹੈ?
ਹਾਂਜੀ, ਪਿੰਡ 'ਚ ਲੱਗ ਜਾਵੇ ਸਾਡੇ। ਹਾਂਜੀ। ਹਾਂਜੀ। ਸ਼ਾਮਲਾਟ ਨਹੀਂ ਵੈਸੇ।
ਟੈਂਕੀ ਲਾਉਣ ਲਈ ਜਗ੍ਹਾ?
ਸ਼ਾਮਲਾਟ ਨਹੀਂ ਵੈਸੇ, ਉਹ ਮਤਲਬ ਉਹ ਆਪਣੇ ਸ਼ਮਸ਼ਾਨ ਘਾਟ 'ਚ ਇੱਕ ਸਾਈਡ ਤੇ ਜਗ੍ਹਾ, ਬਸ ਉਹੀ ਆ, ਹੋਰ ਨਹੀਂ ਜਗ੍ਹਾ। ਵੈਸੇ ਵੀ ਪੰਚਾਇਤੀ ਜਗ੍ਹਾ ਹੈ ਨਹੀਂ ਸਾਡੇ ਕੋਈ ਖਾਸ।
ਠੀਕ ਹੈ।
ਹਾਂਜੀ।
ਤੇ ਪੰਚ ਸਾਹਿਬ, ਜਿੱਦਾਂ ਹੁਣ ਇਹਨਾਂ ਨੇ ਦੱਸਿਆ, ਤੁਸੀਂ ਵੀ ਦੱਸੋ ਕਿ ਇਹ ਜਿਹੜੇ ਪਾਣੀ ਦੀ ਪ੍ਰੋਬਲਮ ਹੈ ਇਹ ਸ਼ੁਰੂ ਤੋਂ ਹੀ ਹੈ?
ਦੇਖੋ ਜੀ, ਪਹਿਲਾਂ ਹਾਜੀਪੁਰ ਟੈਂਕੀ ਬਣੀ ਸੀ, 8-9 ਪਿੰਡਾਂ ਨੂੰ ਵਾਟਰ ਸਪਲਾਈ ਦਾ ਹੈਗਾ।
ਹਾਂਜੀ। ਹਾਂਜੀ।
ਫਿਰ ਰਾਜਾ ਨਰਿੰਦਰ ਸਿੰਘ ਇੱਥੇ ਪਿੰਡੋਂ ਆਏ ਸੀ, ਉਹਨੇ ਟੈਂਕੀ ਤਿੰਨਾਂ ਪਿੰਡਾਂ ਨੂੰ ਮਨਜ਼ੂਰ ਕੀਤੀ।
ਹਾਂਜੀ। ਠੀਕ ਹੈ ਜੀ।
ਕਿ ਸਾਡੇ ਪਿੰਡ ਨੇ ਪੰਚਾਇਤ ਨੇ ਜਗ੍ਹਾ ਨਹੀਂ ਦਿੱਤੀ ਟੈਂਕੀ ਬਣਾਉਣ ਵਾਸਤੇ, ਸਾਧੋਵਾਲ ਵਾਲਿਆਂ ਨੇ ਦੇ ਦਿੱਤੀ ਕਿ ਉਹ ਥੋੜ੍ਹੀ ਜਿਹੀ ਡਾਊਨ ਜਗ੍ਹਾ ਆ, ਸਾਡਾ ਪਿੰਡ ਉੱਚੀ ਜਗ੍ਹਾ ਆ।
ਅੱਛਾ ਜੀ। ਅੱਛਾ ਜੀ।
ਜਦੋਂ ਵੀ ਪਾਣੀ ਗਰਮੀਆਂ ਦੀ ਜਿਹੜੇ ਗੱਭੇ ਪਿੰਡ ਦੇ ਸੈਂਟਰ 'ਚ ਨਾ ਪਾਣੀ ਨਹੀਂ ਚੜ੍ਹਦਾ, ਉਹਨਾਂ ਨੂੰ ਬਹੁਤ ਮੁਸੀਬਤ ਹੁੰਦੀ ਹੈ।
ਠੀਕ ਹੈ। ਹਾਂਜੀ। ਹਾਂਜੀ। ਮਤਲਬ ਤੁਸੀਂ ਆਪੇ ਆਪਣੇ ਪੈਰਾਂ ਤੇ ਕੁਹਾੜੀ ਮਾਰੀ ਹੋਈ ਆ।
ਹਾਂਜੀ ਹਾਂਜੀ, ਪੰਚਾਇਤ ਨੇ ਮਾਰੀ, ਉਸ ਜਗ੍ਹਾ ਹੀ ਨਹੀਂ ਸੀਗੀ, ਪਹਿਲੇ ਜਗ੍ਹਾ ਸੀ ਤੇ ਉਸ ਵੇਲੇ ਸਰਪੰਚ ਨਸੀਬ ਕੌਰ ਸੀਗੀ, ਉਹਨਾਂ ਨੇ ਕਿਹਾ ਵੀ ਤੁਸੀਂ ਜਗ੍ਹਾ ਦੇ ਦਿਓ, ਗਰਾਊਂਡ 'ਚੋਂ ਦੇ ਦਿਓ।
ਹਾਂਜੀ। ਹਾਂਜੀ। ਹਾਂਜੀ।
ਕਹਿੰਦੀ ਜੀ ਮੈਂ ਨਹੀਂ ਕਹਿ ਸਕਦੀ ਕਿਉਂ ਪਿੰਡ ਦਾ ਮਸਲਾ ਹੈ।
ਹਾਂਜੀ। ਨਹੀਂ, ਸਰਪੰਚ ਹੈ, ਸਰਪੰਚ ਤਾਂ ਕੁਛ ਦੇਖੋ ਕਰ ਸਕਦਾ।
ਕਰ ਸਭ ਕੁਝ ਜਾ ਸਕਦਾ ਹੈ ਜੀ, ਪਰ ਜੇ ਪਿੰਡ ਦੀ ਸਹੂਲਤ ਦੇਖਣਾ ਹੋਵੇ, ਪਿੰਡ ਨੂੰ ਕੋਈ ਫਾਇਦਾ ਹੁੰਦਾ ਹੋਵੇ।
ਹਾਂਜੀ। ਹਾਂ, ਫਾਇਦਾ ਹੁੰਦਾ ਹੋਵੇ।
ਹਾਂ ਹਾਂ,
ਹੁਣ ਦੇਖੋ ਥੱਲੇ ਉੱਪਰ ਨੂੰ ਤਾਂ ਪਾਣੀ ਆ ਹੀ ਨਹੀਂ ਸਕਦਾ, ਜਿਹਦਾ ਕੋਈ ਬੇਤ ਬਣਦੀ ਨਹੀਂ।
ਨਹੀਂ ਆ। ਹਾਂਜੀ,
ਕਿ ਨਹੀਂ?
ਚਾਹੀਦਾ ਜੀ ਪਾਣੀ ਦਾ।
ਹੁਣ ਨਹੀਂ, ਹੁਣ ਦੇਖੋ ਕੋਸ਼ਿਸ਼ ਕਰੋ ਜੇ ਕਿ ਛੋਟੀ ਮੋਟਰ ਪਿੰਡ ਦੇ ਗੱਭੇ ਲੱਗ ਜਾਵੇ, ਪਿੰਡ ਦੀ ਸਪਲਾਈ ਨੂੰ ਸਾਰਾ ਪਾਣੀ ਹੋ ਜਾਏ।
ਹਾਂਜੀ ਹਾਂਜੀ, ਪਾਣੀ ਦਾ।
ਇੱਕ ਮੋਟਰ ਲੱਗੀ ਉਹ ਵੀ ਹੈ ਸਾਡੇ ਪਿੰਡ, ਉਹਦਾ ਬਿੱਲ ਹੀ ਨਹੀਂ ਤਰਿਆ, ਕਨੈਕਸ਼ਨ ਕੱਟਿਆ, ਉਹ ਵੀ ਗਰਾਊਂਡ ਦੇ ਕੋਲ ਹੈ।
ਹਾਂਜੀ। ਨਹੀਂ, ਉਹ ਮੈਂ ਸਮਝਿਆ ਨਹੀਂ, ਉਹ ਮੋਟਰ ਕਿੱਦਾਂ ਆ ਆਪਣੇ ਪਾਣੀ ਲੈ ਕੇ?
ਪਹਿਲਾਂ ਜਦੋਂ ਪਹਿਲਾਂ ਪਾਣੀ ਵਾਲੀ ਜਦੋਂ ਗੌਰਮੈਂਟ ਨੇ ਪਹਿਲਾਂ ਲਗਵਾਈ ਸੀ।
ਪਾਣੀ ਵਾਲੀ, ਪਾਣੀ ਵਾਲੀ।
ਹਾਂਜੀ।
ਹਾਂਜੀ ਹਾਂਜੀ, ਬਿਜਲੀ ਦੇ ਬਿੱਲ ਪੇ ਨਹੀਂ ਕੀਤਾ ਉਹਨਾਂ ਨੇ, ਕਨੈਕਸ਼ਨ ਕੱਟ ਗਏ।
ਤੇ ਉਹੀ ਸੋਲਰ ਮੋਟਰ 'ਚ ਜੇ ਤੁਸੀਂ ਤਬਦੀਲ ਕਰਾ ਲਓ।
ਨਹੀਂ, ਸੋਲਰ ਮੋਟਰ ਤਾਂ ਹੁਣ ਤੁਹਾਨੂੰ ਪਤਾ ਵੀ ਪਿੰਡ ਤੋਂ ਕੋਈ ਸਹਾਇਤਾ ਹੋਵੇ ਜਾਂ ਬਾਹਰੋਂ ਪੈਸਾ ਕੋਈ ਮਿਲੇ,
ਨਹੀਂ ਨਹੀਂ ਨਹੀਂ, ਤੁਸੀਂ ਗੱਲ ਨਹੀਂ ਮੇਰੀ ਸਮਝੀ। ਗੌਰਮੈਂਟ ਦੁਆਰਾ ਕਹਿੰਦਾ ਮੈਂ, ਗੌਰਮੈਂਟ।
ਉਹੀ ਫਿਰ ਅਪਲਾਈ ਕਰਕੇ ਹੋਣਾ ਜੀ।
ਹਾਂਜੀ ਹਾਂਜੀ।
ਹਾਂਜੀ, ਸੋਲਰ ਮੋਟਰ ਜਿਹਦਾ।
ਉਹ ਤੁਸੀਂ ਆਪਾਂ ਜਿੱਦਾਂ ਹੁਣ ਅਸੀਂ ਵੀ ਚਲੋ ਵੀੜੀ ਚਿਰੀ ਸਰਦਾਰ ਜੈ ਕਿਸ਼ਨ ਸਿੰਘ ਰੋੜੀ ਨੂੰ ਆਪਾਂ, ਜੋ ਸਾਡੇ ਡਿਪਟੀ ਸਪੀਕਰ ਵੀ ਨੇ ਮਾਨਯੋਗ, ਤੇ ਉਹਨਾਂ ਨੂੰ ਆਪਾਂ ਅਰਜ਼ ਕਰਦੇ ਹਾਂ ਕਿ ਜੋ ਪਾਣੀ ਦਾ ਮਸਲਾ ਹੈ, ਉਹ ਜ਼ਰੂਰ ਉਹਦੇ ਵੱਲ ਖਾਸ ਧਿਆਨ ਦਿੱਤਾ ਜਾਵੇ, ਜਿਨ੍ਹਾਂ ਨੂੰ ਜਿੱਦਾਂ ਕਿ ਜਿਹੜੀ ਮੋਟਰਾਂ, ਸੋਲਰ ਮੋਟਰਾਂ ਦਿੱਤੀਆਂ ਜਾਣ ਇਸ ਪਿੰਡ ਵਿੱਚ। ਜਿੱਦਾਂ ਕਹਿੰਦੇ ਇੱਕ ਟੋਭਾ ਜਿਹੜਾ ਪਿੰਡ ਦੇ ਗੱਭੇ ਆ, ਉਹ ਵੀ ਓਵਰਫਲਾਈ ਹੁੰਦਾ ਜ਼ਿਆਦਾ, ਓਵਰਫਲੋ ਉਹ ਪਿੰਡਾਂ 'ਚ।
ਓਵਰਫਲੋ ਹੋ ਗਏ ਜੀ। ਛੱਪੜ ਦਾ ਵੈਸੇ ਸਾਡੇ ਪਿੰਡ ਤਿੰਨ ਆ ਜੀ,
ਠੀਕ
ਵੈਸੇ ਤਾਂ ਉਹਨੂੰ 5 ਲੱਖ ਅਨਾਉਂਸ ਕਰਕੇ ਹੀ ਹੋਗਾ।
ਇੱਕ ਇੱਧਰ ਵਾ, ਇੱਕ ਸੈਂਟਰ, ਇੱਕ ਪਰੇ ਜਿਹੜਾ ਹੁਣ ਨਵਾਂ ਬਣਾਇਆ।
ਅੱਛਾ ਜੀ।
ਜਦੋਂ ਬਰਸਾਤ ਪੈਂਦੀ ਉਹ ਵੀ ਓਵਰਫਲੋ ਹੋ ਗਏ ਨਾ, ਜਿਹੜੇ ਪਿੱਛੇ ਪੈਪ ਦੱਬੇ ਆ ਉਹਨਾਂ 'ਚੋਂ ਪਾਣੀ ਨਿਕਲ ਕੇ
ਹਾਂਜੀ,
ਹਾਂਜੀ ਹਾਂਜੀ।
ਗਰਾਊਂਡ 'ਚ ਪੈਂਦਾ ਆ।
ਠੀਕ ਹੈ ਜੀ। ਤੇ ਤੁਸੀਂ ਸਰ ਕੀ ਕਹਿੰਦੇ ਸੀ ਕਿ ਰੋਡੀ ਸਾਹਿਬ 5 ਲੱਖ
5 ਲੱਖ ਅਨਾਉਂਸ ਕਰਕੇ ਗਏ, ਪਿੰਡ ਦੇ ਛੱਪੜ ਦੇ ਹੀ ਜਿਹੜਾ ਸੈਂਟਰ।
ਛੱਪੜ ਦੇ?
ਹਾਂਜੀ, ਜਦੋਂ ਆਏ ਸੀ ਨਾ ਇੱਥੇ ਪਲਟੀ ਤੋਂ ਕਰਕੇ ਗਏ।
ਅੱਛਾ ਜੀ, ਚਲੋ ਫਿਰ ਤਾਂ
ਉਹ ਤਾਂ ਕਹਿੰਦੇ
ਉਹ ਹੋਇਆ
ਇੱਕ ਤਰ੍ਹਾਂ ਦਾ।
ਉਹ ਵੀ ਕਹਿ ਰਹੇ ਕਿ ਪਹਿਲ ਦੇ ਆਧਾਰ ਤੇ ਤੁਸੀਂ ਇਹ ਕਰੋ, ਆਪਣੇ ਐਮਐਲਏ ਸਾਹਿਬ, ਕਿ ਪਹਿਲ ਦੇ ਆਧਾਰ ਤੇ ਪਿੰਡ ਦਾ ਹੀ ਕਰੋ।
ਹਾਂਜੀ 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 ਅਨਾਉਂਸ ਕਰਕੇ ਸੀਗੇ।
5 ਲੱਖ ਰੁਪਏ ਉਦੋਂ ਅਨਾਉਂਸ ਕਰਕੇ ਗਏ ਸੀ ਸਾਨੂੰ। ਹਾਂਜੀ, ਅਨਾਉਂਸ ਕਰਕੇ ਗਏ।
ਫਿਰ ਤਾਂ ਚਲੋ ਤੁਹਾਡਾ ਉਹ ਹੱਲ ਕਰਨਗੇ, ਜ਼ਰੂਰ ਕਰਨਗੇ।
ਕਰਨਗੇ, ਹਾਂਜੀ ਹਾਂਜੀ।
ਜਿੱਥੇ ਤਕਰੀਬਨ ਜਿੰਨੇ ਪਿੰਡਾਂ 'ਚ ਮੈਂ ਗਿਆ, ਜਿੱਥੇ ਵਾਅਦੇ ਕੀਤੇ ਉਹਨਾਂ ਨੇ ਪੂਰੇ ਕੀਤੇ ਆ।
ਨਹੀਂ ਨਹੀਂ, ਕਰ ਰਹੇ ਆ, ਕਰ ਰਹੇ ਉਹ ਹਾਂਜੀ, ਸਾਥ ਵੀ ਦੇ ਰਹੇ ਆ, ਕਹਿੰਦੇ ਵੀ ਆ।
ਚਲੋ ਐਵੇਂ ਕਹੀਏ, ਦੇ ਰਿਹਾ, ਪੂਰੇ ਸਾਥ ਦੇ ਰਿਹਾ। ਇੱਕ ਵਾਰ ਫੋਨ ਤੇ ਤੁਸੀਂ, ਇੱਕ ਉਹਨਾਂ ਦੀ ਖਾਸੀਅਤ ਇਹ ਵੀ ਹੈ ਕਿ ਉਹਨਾਂ ਕੋਲ ਕੋਈ ਵੀ ਜਾ ਕੇ ਆਪਣਾ ਕੋਈ ਵੀ ਬਿੱਲ ਰੱਖ ਹੈ ਨਾ, ਸੁਣ ਸਕਦੇ ਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਸੁਣਦੇ ਆ ਜੀ, ਸੁਣਦੇ ਆ, ਸਾਰੇ ਸੁਣਦੇ ਆ ਪਿੰਡ ਦੇ।
ਠੀਕ ਹੈ, ਚਲੋ ਆਪਾਂ ਇਹ ਨਹੀਂ, ਆਪਾਂ ਕਿਸੇ ਪਾਰਟੀ ਬਾਜੀ ਦੀ ਤਾਰੀਫ ਨਹੀਂ ਕਰਦੇ, ਸਿਰਫ ਦੇਖੋ ਪਾਰਟੀਆਂ ਸਾਰੀਆਂ ਚੰਗੀਆਂ ਆ, ਬੰਦੇ ਚੰਗੇ ਮਾੜੇ ਹੁੰਦੇ ਆ, ਆਪਾਂ ਕਿਸੇ ਨੂੰ ਨਿੰਦਦੇ ਨਹੀਂ।
ਨਹੀਂ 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 ਨਹੀਂ। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ।
ਸਾਰੇ ਸਾਡੇ ਲੀਡਰ ਵਧੀਆ ਨੇ, ਜੋ ਇਸ ਟਾਈਮ ਜੋ ਕੰਮ ਕਰਦੇ ਨੇ, ਜੋ ਸਰਕਾਰ 'ਚ ਨੇ, ਉਹ ਸਾਡੇ ਸਰਦਾਰ ਜੈ ਕਿਸ਼ਨ ਸਿੰਘ ਰੋੜੀ ਜੋ ਡਿਪਟੀ ਸਪੀਕਰ ਸਾਡੀ ਸੁਰਤ ਤੋਂ ਜਦੋਂ ਦੀ ਮੈਂ ਸੁਰਤ ਸਾਂਭੀ ਹੈ, ਪਹਿਲੀ ਵਾਰ ਸਾਡੇ ਮੈਂ ਕਹਿੰਦਾ ਰੈਂਕ ਮਿਲਿਆ ਹੈ, ਨਹੀਂ ਪਹਿਲਾਂ ਨਹੀਂ ਕਦੇ ਮਿਲਿਆ।
ਵਧੀਆ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਆਪਣੇ ਬਿਲਕੁਲ ਬਿਲਕੁਲ ਰੈਂਕ ਮਿਲਿਆ ਹੈ ਹੀ ਨਹੀਂ ਸੀ, ਕੋਈ ਵੀ ਨਹੀਂ ਸੀ, ਨਹੀਂ ਨਹੀਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਇਸ ਕਰਕੇ ਸਾਡੇ ਹਲਕਾ ਦਾ ਵਿਕਾਸ ਬਹੁਤ ਤੇਜ਼ੀ ਨਾਲ ਹੋ ਰਿਹਾ, ਹੋਊਗਾ ਵੀ ਗਾਹਾਂ।
ਚਲੋ ਹੋ ਰਿਹਾ ਜੀ, ਹੋ ਰਿਹਾ।
ਚਲੋ ਬਾਕੀ ਹੁਣ ਹਾਂ ਸਾਥ ਵੀ ਹੁੰਦੇ।
ਨਾਲੇ ਕਰਦੇ ਵੀ ਸਾਥ ਵੀ ਦਿੰਦੇ ਆ, ਕਹਿ ਵੀ ਰਹੇ ਸੀ ਆਪਾਂ ਦਵਾਂਗੇ ਥੋੜੀ ਜਿਹੀ।
ਮੇਨ ਗੱਲ, ਹਾਂਜੀ, ਮੇਨ ਗੱਲ ਇਹ ਹੁੰਦੀ ਸੀ ਸਰਪੰਚ ਸਾਹਿਬ, ਜਿਹੜਾ ਬੰਦਾ ਨਾ ਇਹ ਸਾਡਾ ਫੋਨ ਚੱਕ ਲੇ, ਸਾਨੂੰ ਮਿਲ ਲੇ, ਉਹ ਬੜੀ ਗੱਲ, ਹਾਂ ਉਹ ਗੱਲ ਬੜੀ ਹੋ ਜਾਂਦੀ ਹੈ ਹਨਾ, ਉਹ ਹੌਸਲਾ ਬਹੁਤ ਹੋ ਜਾਂਦਾ।
ਹਾਂਜੀ ਹਾਂਜੀ। ਬਿਲਕੁਲ, ਜਦੋਂ ਮਿਲ ਜਦੋਂ ਮਰਜ਼ੀ ਮਿਲ ਲਓ ਜਾ ਕੇ, ਜਦੋਂ ਮਰਜ਼ੀ ਮਿਲ ਲਓ ਜਾ ਕੇ, ਕੋਈ ਇੱਦਾਂ ਦੀ ਗੱਲ ਨਹੀਂ। ਹਾਂਜੀ ਹਾਂਜੀ, ਵੱਡੀ ਹੈ। ਆਪਾਂ ਕੋਈ ਵੀ ਆਪਣਾ ਮਸਲਾ ਹੱਲ ਕਰਵਾ ਸਕਦੇ ਹਾਂ ਕੋਲ ਜਾ ਕੇ, ਮਿਲ ਸਕਦੇ ਹਾਂ ਜੀ।
ਹਾਂਜੀ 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 ਹਾਂਜੀ
ਨਾਲੇ ਉਹ ਕਹਿ ਕੇ ਵੀ ਗਏ ਪਿੰਡ ਸਾਡਾ ਤਾਂ ਪਹਿਲਾਂ ਵੀ ਕਹਿ ਕੇ ਗਏ ਪਿੰਡ ਦੇ ਆਪਣਾ ਪਹਿਲ ਦੇ ਆਧਾਰ 'ਤੇ ਪਿੰਡ ਦਾ ਹੀ, ਸੈਂਟਰ ਦਾ ਹੀ ਕਰੋ, ਪਾਣੀ ਦਾ ਬਹੁਤ ਪ੍ਰੋਬਲਮ ਆ, ਕਹਿ ਕੇ ਗਏ ਸਾਨੂੰ।
ਹਾਂਜੀ। ਹੂੰ
ਉੱਥੇ ਅਸੀਂ ਗਏ ਵੀ ਸੀ ਮਿਲਣ, ਤਾਂ ਵੀ ਇਹਨਾਂ ਨੇ ਇੱਦਾਂ ਗਏ।
ਹਾਂ।
5 ਲੱਖ ਨੂੰ ਉਹਦੇ ਕਹਿ ਕੇ ਗਏ ਸਾਨੂੰ।
ਅੱਛਾ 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 ਜੀ।
ਹੁਣ ਦੇਖਦੇ ਹਾਂ ਜਾ ਕੇ, ਉਹਦੇ ਚਾਰਜ ਵਗੈਰਾ ਲੈ ਲਈਏ।
ਹਾਂਜੀ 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 ਹਾਂਜੀ, ਜ਼ਰੂਰ ਜੀ।
ਹਾਂਜੀ
ਤੇ ਹੋਰ ਇੱਕ ਆਪਣਾ ਨਾ ਹੁਣ ਤੁਸੀਂ ਦੱਸਣਾ, ਚਲੋ ਸਾਰੇ ਬੈਠੇ ਆ, ਪੰਚ ਸਾਹਿਬ ਤੁਸੀਂ ਬੈਠੇ ਆ, ਕਿ ਆਪਣਾ ਜਿਹੜਾ ਨਸ਼ੇ ਦਾ ਕਿਆ ਹਿਸਾਬ ਕਿਤਾਬ ਆ, ਸੱਚ ਸੱਚ ਦੱਸੋ।
ਸਾਡੇ ਪਿੰਡ ਜੀ, ਚਲੋ ਅਸੀਂ ਨਾ ਝੂਠ ਬੋਲਣਾ, ਬਹੁਤ ਹਜੇ ਬੱਚਤ ਬਚਾ ਆ।
ਹਾਂਜੀ।
ਕੁਛ ਬੱਚੇ ਆ ਜੀ ਮੰਨ ਲਓ ਜਿਹੜੇ ਗਿਣਵੇਂ ਜਿਹੇ ਆ, ਬਾਕੀ ਡਰਿੰਕ ਤਾਂ ਹੈਗੀ ਏ।
ਡਰਿੰਕ ਵਗੈਰਾ ਹੁੰਦੀ ਆ। ਹਾਂ, ਬਾਕੀ
ਜਿਹੜਾ ਚਿੱਟੇ ਚੁੱਟੇ ਤਾਂ ਸਾਡੇ ਪਿੰਡ ਤਾਂ ਬਹੁਤ ਬਚਾ ਆ, ਐਵੇਂ ਤੁਹਾਨੂੰ ਕਹਿ ਦਈਏ।
ਪਤਾ ਹੈ।
ਸਰਪੰਚ ਸਾਹਿਬ,
ਬਾਕੀ ਅਸੀਂ ਕੋਸ਼ਿਸ਼ ਪੰਚਾਇਤ ਕਰਾਂਗੇ ਵੀ ਇਹਨਾਂ ਨੂੰ ਵੀ ਰਾਹ ਤੇ ਲਿਆਵਾਂ।
ਹਾਂਜੀ ਹਾਂਜੀ।
ਮੈਂ ਨਾ ਹਰੇਕ ਪਿੰਡ ਜਾਂਦਾ, ਸਾਰੇ ਪਿੰਡ ਕਹਿੰਦੇ ਬਚਾਇਆ ਬਚਾਇਆ, ਪਰ ਬਦਨਾਮ ਜ਼ਿਆਦਾ ਆ, ਉਹਨਾਂ ਹੈ ਨਹੀਂ।
ਹਾਂ, ਮੈंने ਸਰਕਾਰ ਬਦਨਾਮ ਜ਼ਿਆਦਾ ਇਸ ਗੌਰਮੈਂਟ ਨੇ ਥੋੜਾ ਸਖਤੀ ਵੀ ਕੀਤੀ ਹੈ, ਸਖਤੀ ਵੀ ਕੀਤੀ ਆ, ਹਾਂਜੀ, ਜੋ ਉੱਪਰ ਹੋ ਗਈ ਆ।
ਇਸ ਗੌਰਮੈਂਟ ਨੇ ਸਖਤੀ ਕੀਤੀ ਹੈ, ਉੱਪਰ ਸਖਤੀ ਹੋ ਗਈ ਆ, ਜਿਹੜੀ ਥੱਲੇ ਆ ਨਾ ਹੁਣ ਉਹ ਸਾਡੀ ਜ਼ਿੰਮੇਵਾਰੀ ਬਣਦੀ।
ਹੂੰ।
ਮੈਂ ਹੁਣ ਤੁਹਾਨੂੰ ਚਲੋ ਦੱਸਦਾ, ਮੈਂ ਨਾ ਇੱਕ ਆਈਡੀਆ ਜਿਹਾ ਬਣਾ ਕੇ ਨਾ ਸਾਰੇ ਪਿੰਡ ਨੂੰ ਦੱਸਦਾ ਆਪਣੇ ਤੌਰ ਤੇ।
ਜ਼ਿੰਮੇਵਾਰੀ ਉਹ ਤਾਂ ਚਲੋ। ਹਾਂਜੀ
ਮੈਂ ਬਹੁਤ ਜੂਨੀਅਰ ਹਾਂ ਤੁਹਾਡੇ ਤੋਂ, ਦੱਸਣ ਲਾਇਕ ਤਾਂ ਹੈ ਨਹੀਂ, ਪਰ ਫਿਰ ਵੀ ਇੱਕ ਆਪਣੇ ਛੋਟਾ ਪੁੱਤ ਸਮਝ ਕੇ ਜਾਂ ਕੁਛ ਸਮਝ ਕੇ ਮੇਰੀ ਗੱਲ ਤੇ ਗੌਰ ਥੋੜ੍ਹਾ ਜਿਹਾ ਕਰ ਲਿਓ।
ਹਾਂਜੀ ਠੀਕ।
ਮੈਂ ਕਹਿੰਦਾ ਕਿ ਜਿੰਨੇ ਤੁਹਾਡੇ ਵਾਰਡ ਆ ਭਾਜੀ, ਹਰੇਕ ਵਾਰਡ ਨੂੰ ਦੇ ਵਾਰਡ ਦੇ ਪੰਚ ਲਈ ਜ਼ਿੰਮੇਵਾਰੀ ਲਾਓ, ਕਿ ਕਿਹੜਾ ਵੇਚਦਾ ਤਾਂ ਨਹੀਂ ਕੋਈ, ਖਾਂਦਾ ਤਾਂ ਨਹੀਂ ਕੋਈ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਖਾਂਦਾ ਆ ਉਹਦਾ ਆਪਾਂ ਇਲਾਜ ਕਰਾਉਂਦੇ ਹਾਂ।
ਸਹੀ ਹੈ।
ਠੀਕ ਹੈ ਭਾਜੀ।
ਹਾਂਜੀ।
ਜਿਹੜਾ ਵੇਚਦਾ ਆ ਉਹਦਾ ਤਾਂ ਫਿਰ ਤੁਹਾਨੂੰ ਪਤਾ ਹੀ ਆ, ਉਹਦਾ ਦੂਜੀ ਤਰ੍ਹਾਂ ਇਲਾਜ ਕਰਾਉਂਦੇ ਆ।
ਬਿਲਕੁਲ ਬਿਲਕੁਲ, ਹਾਂਜੀ, ਦੂਜੀ ਤਰ੍ਹਾਂ ਹੋਣਾ ਜੀ, ਚਾਹੀਦਾ ਹੀ
ਠੀਕ ਹੈ ਨਾ? ਤੇ ਮੈਂ ਬਲਵਿੰਦਰ ਭਾਈ ਇਹ ਕਹਿੰਦਾ ਕਿ ਜੇ ਸਰਪੰਚ ਆਪਣਾ ਆਪਣਾ ਪਿੰਡ, ਪੰਚ ਆਪਣਾ ਆਪਣਾ ਵਾਰਡ ਸਾਂਭ ਲਏ ਤਾਂ ਸਾਡੇ ਪੰਜਾਬ ਚਿੱਟਾ ਰਹਿ ਜੂ।
ਪਿੰਡ ਵਾਰਡ, ਹਾਂਜੀ ਬਿਲਕੁਲ, ਨਹੀਂ ਹੋਣਾ, ਬਿਲਕੁਲ ਸੁਧਾਰ ਹੋ ਸਕਦਾ, ਬਿਲਕੁਲ ਜੀ, ਫੁੱਲ।
ਚਲੋ ਠੀਕ ਹੈ ਬਸ।
ਹਾਂਜੀ ਹਾਂਜੀ, ਕੱਲੀ ਸਰਕਾਰ ਨਹੀਂ ਭਾਜੀ ਕੁਝ ਕਰ ਸਕਦੀ ਹੈ ਨਾ, ਸਾਡੀ ਵੀ ਜ਼ਿੰਮੇਵਾਰੀ ਤੈਅ ਹੁੰਦੀ ਹੈ, ਬਿਲਕੁਲ ਤੈਅ ਹੁੰਦੀ ਹੈ।
ਹਾਂ, ਸਾਡੀ ਵੀ ਜ਼ਿੰਮੇਵਾਰੀ ਨੇ। ਅਸੀਂ ਰਜਾਈਆਂ 'ਚ ਬੈਠ ਕੇ ਮੈਸੇਜ ਕਰੀ ਜਾਂਦੇ ਹਾਂ, ਸਰਕਾਰ ਨਸ਼ਾ ਨਹੀਂ ਰੋਕਦੀ।
ਨਹੀਂ ਨਹੀਂ,
ਸਰਕਾਰ ਵੀ ਕੀ ਕਰੇ, ਸਰਕਾਰ ਨੇ ਉੱਪਰ ਕਿੰਨਾ ਠੱਲ ਪਾਈ ਹੋਈ ਹੈ।
ਸਰਕਾਰ ਤੋਂ ਉੱਪਰ ਹੀ ਰੋਕ ਸਕਦੀ ਹੈ। ਹਾਂਜੀ ਹਾਂਜੀ, ਘਰ
ਆ ਕੇ ਚੈੱਕ ਕਰਨਾ ਹੈ।
ਹਾਂਜੀ
ਹਾਂਜੀ ਹਾਂਜੀ,
ਇਹ ਤਾਂ ਘਰਦਿਆਂ ਨੇ ਹੀ ਕਰਨਾ ਆ,
ਹਾਂਜੀ, ਮੈਂ ਤਾਂ ਉਹੀ ਗੱਲ।
ਬਿਲਕੁਲ
ਹਾਂਜੀ ਹਾਂਜੀ, ਉਹੀ ਤਾਂ ਗੱਲ ਹੈ ਜੀ।
ਆਪਣੇ ਆਪ ਨਾਲ ਦਿਆਂ ਨੇ। ਸਰਕਾਰ ਨੇ ਥੋੜੀ ਕਰਨਾ ਇਹ ਕੰਮ।
ਉਹੀ ਹੈ, ਹੁਣ ਸਰਕਾਰ ਨੇ ਜਿਹੜਾ ਕਰਨਾ ਸੀ ਉੱਪਰ ਉਹਨੇ ਰੋਕਤਾ,
ਸਾਡੀ
ਰੋਕਦਾ ਜੀ।
ਹੁਣ ਜਿਹੜਾ ਥੱਲੇ ਲੈਵਲ 'ਚ ਹੈ, ਹੁਣ ਪਿੰਡਾਂ 'ਚ ਆ ਗਿਆ, ਉਹ ਤਾਂ ਹੁਣ ਸਾਨੂੰ ਵੀ ਉੱਠਣਾ ਪੈਣਾ ਜੀ।
ਪਿੰਡ ਦੀ ਜ਼ਿੰਮੇਵਾਰੀ ਹੈ ਉਹ ਤਾਂ।
ਹਾਂਜੀ, ਉਹ ਤਾਂ ਪਿੰਡ ਦੀ ਜ਼ਿੰਮੇਵਾਰੀ, ਸਾਨੂੰ ਉੱਠਣਾ ਪੈਣਾ।
ਹਾਂ ਹਾਂ, ਸਾਨੂੰ ਸਮਝਦਾਰੀ ਕਰਨੀ ਪੈਣੀ।
ਹਾਂਜੀ, ਸਾਨੂੰ ਚੁਣਿਆ, ਅਸੀਂ ਨੁਮਾਇੰਦੇ ਹਾਂ, ਸਾਨੂੰ ਕਿਉਂ ਚੁਣਿਆ ਗਿਆ ਭਾਜੀ?
ਨਹੀਂ, ਬਿਲਕੁਲ ਸਾਡੀ ਵੀ ਜਵਾਬਦੇਹੀ ਹੈ ਵਿੱਚ, ਬਿਲਕੁਲ ਅਸੀਂ।
ਹਾਂਜੀ ਹਾਂਜੀ, ਜਵਾਬਦੇਹੀ ਬਿਲਕੁਲ।
ਹਾਂਜੀ ਹਾਂਜੀ
ਤੇ ਇੱਕ ਹੁਣ ਆਪਣਾ ਚੱਲਿਆ ਨਵਾਂ ਮੁੱਦਾ, ਜਿਹੜੇ ਪ੍ਰਵਾਸੀ ਹੈ ਉਹਨਾਂ ਦਾ, ਤੁਸੀਂ ਸੁਣਿਆ ਵੀ ਹੋਣਾ ਸ਼ਾਇਦ,
ਹਾਂਜੀ ਹਾਂਜੀ, ਬਿਲਕੁਲ, ਵੋਟ ਦਾ ਜੀ,
ਬਹੁਤ ਜ਼ਿਆਦਾ ਜੀ।
ਹੈ ਨਾ?
ਵੋਟ, ਹਾਂਜੀ ਹਾਂਜੀ
ਚਲੋ ਆਪਾਂ ਵੋਟਾਂ ਬਾਰੇ ਤਾਂ ਕੁਝ ਕਹਿੰਦੇ ਨਹੀਂ ਹੋਣਾ ਨਾ, ਇਹ ਮੁੱਦੇ ਬਾਰੇ ਚਲੋ ਇੰਨਾ ਸਾਨੂੰ ਵਿੱਚ ਪੈਣਾ ਵੀ ਨਹੀਂ ਚਾਹੀਦਾ।
ਹਾਂਜੀ ਹਾਂਜੀ, ਨਹੀਂ ਚਾਹੀਦਾ, ਬਿਲਕੁਲ।
ਪਰ ਵੈਸੇ ਭਾਜੀ ਜਿੱਦਾਂ ਜਿੱਦਾਂ ਕੋਈ ਵੀ ਸਾਡੇ ਪਿੰਡ ਪ੍ਰਵਾਸੀ ਆਉਂਦਾ ਨਾ, ਪਰ ਉਹਦਾ ਜਿੱਦਾਂ ਆਪਣਾ ਆਧਾਰ ਕਾਰਡ ਵਗੈਰਾ ਉਹ ਚੈੱਕ ਵੈਰੀਫਿਕੇਸ਼ਨ ਜ਼ਰੂਰ ਕਰਾਓ ਕਿ ਉਹ ਪਿੱਛੋਂ ਪਿੱਛੋਂ ਕਿੱਥੋਂ ਆਇਆ।
ਹਾਂਜੀ, ਮਤਲਬ ਵੈਰੀਫਿਕੇਸ਼ਨ ਕਰਕੇ, ਹਾਂਜੀ, ਵੈਰੀਫਿਕੇਸ਼ਨ ਜ਼ਰੂਰੀ ਜੀ, ਬਿਲਕੁਲ ਬਿਲਕੁਲ, ਕਿੱਥੋਂ ਆਇਆ ਜੀ, ਹਾਂਜੀ, ਹੁਣ ਕਿੱਥੇ ਰਹਿ ਰਹੇ, ਹਾਂਜੀ ਹਾਂਜੀ, ਹੂੰ,
ਹਾਂਜੀ, ਇੱਥੇ ਆ ਕੇ ਆਧਾਰ ਕਾਰਡ ਬਣਾ ਲੈਂਦੇ ਉਹ, ਹੈ ਨਾ, ਪਿੱਛੇ ਸਾਨੂੰ ਪਤਾ ਨਹੀਂ ਹੁੰਦਾ ਭਾਜੀ ਕਿੱਥੋਂ ਆਇਆ, ਹੁਣ ਪਿੱਛੇ ਤਾਂ ਨਹੀਂ ਪਤਾ।
ਬਿਲਕੁਲ ਬਿਲਕੁਲ ਜੀ, ਨਹੀਂ ਪਤਾ ਜੀ, ਨਹੀਂ ਪਤਾ ਬੈਕਗ੍ਰਾਉਂਡ ਕੀ ਆ,
ਜਿਹੜੇ ਜਿਹੜੇ ਪਿੰਡ 'ਚ ਵੀ ਕੋਈ ਆਉਂਦਾ, ਮੈਂ ਤਾਂ ਇਹ ਸਮਝਦਾ ਸਰਪੰਚ ਦੀ ਜ਼ਿੰਮੇਵਾਰੀ ਲਾਓ ਕਿ ਲਾਓ ਤੁਸੀਂ ਕਿਸੇ ਦੀ ਲਾ ਦਿਓ, ਜਾਣੀ ਜਿਹਦੇ ਘਰ ਵੀ ਰਹਿਣਾ ਆ, ਜਿੱਥੇ ਵੀ ਰਹਿਣਾ ਆ।
ਪੁੱਛ ਕੇ, ਹਾਂਜੀ, ਉਹਦੀ ਵੈਰੀਫਿਕੇਸ਼ਨ ਕਰਕੇ। ਹੂੰ,
ਵੈਸੇ ਤਾਂ ਅੱਵਲ ਤਾਂ ਉਹਦੀ ਜ਼ਿੰਮੇਵਾਰੀ ਹੁੰਦੀ ਜਿਹਦੇ ਕੋਲ ਰਹਿਣਾ ਆ ਕੇ, ਉਹ ਵੈਰੀਫਿਕੇਸ਼ਨ ਕਰਾ ਕੇ ਥਾਣੇ ਦੇ ਕੇ ਆਵੇ।
ਬਿਲਕੁਲ, ਉਹਦੇ ਆਧਾਰ ਕਾਰਡ ਦੀ ਕਾਪੀ ਵਗੈਰਾ ਲੈਣੀ ਚਾਹੀਦੀ ਹੈ, ਬਿਲਕੁਲ, ਹਾਂਜੀ, ਆਹ ਪਿੰਡ ਦਾ ਜੀ
ਹਾਂ, ਲੈਣੀ ਚਾਹੀਦੀ ਵੀ ਆਹ ਪਿੰਡ ਦਾ ਹੈ, ਇੱਥੇ ਦਾ ਆ, ਹਾਂ ਨਾ। ਤੇ ਬਾਕੀ ਇਹ ਵੀ ਇੱਕ ਮੁੱਦਾ ਹੈ ਨਾ, ਬਿਲਕੁਲ ਭਖਿਆ ਹੋਇਆ ਹੈ, ਜ਼ਰੂਰੀ ਹੈ ਵੀ, ਹੈ ਨਾ।
ਮੁੱਦਾ, ਬਿਲਕੁਲ ਜੀ, ਜ਼ਰੂਰੀ ਹੈ ਜੀ ਇਹ। ਜਦੋਂ ਹੁਣ ਸਾਡੇ ਕੋਲ ਬਾਹਰੋਂ ਆਉਂਦੇ ਆ, ਸਾਨੂੰ ਪਤਾ ਹੀ ਨਹੀਂ ਕੀ ਕਰਕੇ ਆਏ, ਕੀ ਕੁਛ ਕਰਨਾ ਹੈ ਨਾ, ਬਿਲਕੁਲ ਮੰਨਣ ਵਾਲੀ ਗੱਲ ਹੈ।
ਹਾਂਜੀ, ਪਤਾ ਨਹੀਂ ਕੀ ਕਰਕੇ। ਹਾਂਜੀ, ਤੇ ਹੁਣ ਉਹਨਾਂ ਦਾ ਜਦੋਂ ਆਪਾਂ ਆਇਡੈਂਟੀ ਕਾਰਡ ਕੱਢਦੇ ਹਾਂ, ਇੱਥੇ ਤਾਂ ਨਿਕਲਦਾ ਆ, ਤੇ ਕਾਂਡ ਕਰਕੇ ਉਹ ਚਲ ਜਾਂਦੇ ਆਪਣੇ ਪਿੰਡ, ਉੱਥੋਂ ਕਿੱਥੋਂ ਲੱਭ ਲੈਣੇ ਜੀ?
ਹਾਂਜੀ, ਕਿੱਥੋਂ ਲੱਭ ਲੈਣਾ ਜੀ, ਬਿਲਕੁਲ।
ਹੈ ਨਾ, ਹੋਏ ਆ ਤਾਂ ਹੀ ਹੁਣ ਜਾਗਰੂਕ ਹੋਇਆ ਪਿੱਛੋਂ।
ਹਾਂਜੀ, ਪਿੱਛੋਂ ਚਾਹੀਦਾ, ਪਿੱਛੋਂ ਚਾਹੀਦਾ ਉਹਨਾਂ ਦਾ ਬੈਕ ਤੇ ਆਪਣਾ ਜਿੱਥੋਂ ਰਹਿੰਦੇ ਆ ਪਿੱਛੇ, ਉਹਨਾਂ ਦਾ ਚਾਹੀਦਾ ਕੋਈ ਆਧਾਰ ਕਾਰਡ ਹੋਵੇ ਜਾਂ ਕੁਛ ਵੀ ਹੋਵੇ ਪ੍ਰੂਫ।
ਹਾਂਜੀ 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 ਹਾਂਜੀ।
ਹਾਂਜੀ
ਤੇ ਆਪਣਾ ਹੋਰ ਸਰਪੰਚ ਸਾਹਿਬ, ਜਿੱਦਾਂ ਕਿ ਤੁਹਾਨੂੰ ਕੀ ਲੱਗਦਾ ਹੋਰ ਕੋਈ ਆਪਣਾ ਜਿੱਦਾਂ ਰੱਖ ਲਓ, ਜਿਹੜੀ ਇਹ ਸਰਕਾਰ ਹੈ ਹੁਣ ਸਰਦਾਰ ਭਗਵੰਤ ਮਾਨ ਸਿੰਘ ਦੀ ਸਰਕਾਰ ਚੱਲ ਰਹੀ ਹੈ, ਸਾਡੇ ਮਾਨਯੋਗ ਮੁੱਖ ਮੰਤਰੀ, ਉਹਨਾਂ ਦੀ ਸਰਕਾਰ ਤੋਂ ਤੁਸੀਂ ਕਿੰਨੇ ਕੁ ਜਣੀ ਸੈਟੀਸਫਾਈ ਹੈ?
ਹਾਂਜੀ ਹਾਂਜੀ,
ਤਕਰੀਬਨ 80% ਅਸੀਂ ਖੁਸ਼ ਇਹਨਾਂ ਤੋਂ।
ਠੀਕ ਹੈ ਜੀ, ਵਧੀਆ ਚੱਲ ਰਹੀ ਆ।
ਹਾਂਜੀ ਹਾਂਜੀ, ਵਧੀਆ ਚੱਲ ਰਹੀ ਆ।
ਚੱਲ ਰਹੀ। ਹਾਂਜੀ।
ਬਾਕੀ ਹੁਣ ਸਾਡਾ ਰੋੜੀ ਸਾਹਿਬ ਨਾਲ ਵਾਹ ਪਊਗਾ।
ਨਹੀਂ, ਮੈਂ ਭਗਵੰਤ ਮਾਨ ਸਾਹਿਬ ਦੀ ਹਲੇ ਗੱਲ ਕਰ।
ਭਗਵੰਤ ਮਾਨ ਤਾਂ ਠੀਕ ਹੈ, ਕੁਛ ਕਿਸਾਨ ਮੁੱਦੇ ਤੇ ਵੀ ਫਸੇ ਹੋ, ਹੁਣ ਤੁਹਾਨੂੰ ਪਤਾ ਹੀ ਹੈ ਜੀ ਕਈ ਪਾਸੇ।
ਦੇਖੋ ਪਤਾ ਕੀ ਚੱਕਰ ਹੈ, ਜਿਹੜਾ ਕਿਸਾਨ ਵਾਲਾ ਗੱਲ ਹੈ, ਕਿਸਾਨਾਂ ਵਾਲੀ ਗੱਲ, ਚਲੋ ਮੈਂ ਪਾਰਟੀ ਵਾਈ ਇਦਾਂ ਨਹੀਂ, ਪੱਖਬਾਜ਼ੀ ਨਹੀਂ ਕਰਦਾ, ਉਹ ਸੈਂਟਰ ਦਾ ਆ ਜਾਂਦਾ ਜੀ।
ਨਹੀਂ ਨਹੀਂ,
ਉਹ ਦੇਖੋ ਜੀ, ਇਹ ਪਾਰਟੀਆਂ ਨਾ, ਮੈਨੂੰ ਇਹ ਗੱਲ ਨਹੀਂ, ਕਿਉਂਕਿ ਇਹ ਸਾਨੂੰ ਲੋਕਾਂ ਨੂੰ ਨਾ ਕਨਫਿਊਜ਼ ਕਰਦੀਆਂ।
ਬਿਲਕੁਲ ਕਰਦੀ ਹੈ।
ਠੀਕ ਹੈ ਜੀ। ਉਹ ਹੁਣ ਸੈਂਟਰ ਦੀ ਸੀਗੀ ਉਹ ਗੱਲਬਾਤ, ਉਹ ਸਾਰੀ ਸਿੱਟਤੀ ਆਪਣੀ ਪੰਜਾਬ ਸਰਕਾਰ ਤੇ।
ਪੰਜਾਬ ਦੇ ਸੜਤੀ
ਕਿਉਂ ਸਿੱਟੀ? ਬਦਨਾਮ ਕਰਨ ਨੂੰ।
ਬਦਨਾਮ ਕਰਨ ਨੂੰ।
ਇਦਾਂ ਨਹੀਂ ਕਰਨਾ ਚਾਹੀਦਾ ਕਿਸੇ ਨੂੰ। ਚਲੋ ਜਿਹੜਾ ਕੰਮ ਕਰਦਾ ਹੈ ਉਹਨੂੰ ਕਰਨ ਦਿਓ। ਜਿਹੜੀ ਬੇਸ਼ੱਕ ਕੋਈ ਵੀ ਪਾਰਟੀ ਹੋਵੇ, ਕਾਂਗਰਸ ਹੋਵੇ ਬੇਸ਼ੱਕ, ਉਹਨੂੰ ਵੀ ਨਹੀਂ ਤੰਗ, ਕਿਸੇ ਪਾਰਟੀ ਨੂੰ ਨਾ ਤੰਗ ਕਰੋ, ਹਨਾ। ਉਹ ਸੈਂਟਰ ਸਰਕਾਰ ਦੀ ਸੀ, ਉਹ ਹੁਣ ਸ਼ੋਅ ਏਦਾਂ ਹੋਇਆ ਵਾ, ਹੁਣ ਪੰਜਾਬ ਤੇ ਇੱਦਾਂ ਹੀ ਹੋਇਆ ਵਾ, ਪੰਜਾਬ ਸਰਕਾਰ ਤੇ, ਇਹਨਾਂ ਤੇ ਪਾਤਾ, ਇਹਨਾਂ ਤੇ ਪਾਤਾ ਆ ਉਹ।
ਪੰਜਾਬ ਤੇ ਪੰਜਾਬ ਤੇ ਸਾਰਾ ਬੋਝ ਇਹ ਤੇ ਪਾਤਾ ਜੀ, ਇਹ ਇਹਨਾਂ ਦੇ ਪਾਤਾ।
ਚਲੋ ਇਹ ਤਾਂ ਗੱਲ ਗਲਤ ਹੈ ਨਾ ਉਹਨਾਂ ਦੇ। ਤੇ ਦੂਜਾ ਬਿਲਕੁਲ ਜੀ, ਆਪਣੇ ਇਹ ਸਰਵੇ ਜਿਹੜੇ ਆਪਣੇ ਸਰਦਾਰ ਜੈਕਿਸ਼ਨ ਸਿੰਘ ਰੁੜੀਏ, ਆਪਣੇ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਦੇ, ਉਹਨਾਂ ਦੇ ਬਾਰੇ ਤੁਹਾਡਾ ਕਿਆ ਆ, ਕੀ ਵਿਚਾਰ ਕਿਆ ਹੈ ਨੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ, ਬਹੁਤ ਵਧੀਆ ਕੰਮ ਕਰ ਰਹੇ ਜੀ।
ਹਾਂਜੀ।
ਹਾਂਜੀ, ਬਹੁਤ ਖੁਸ਼ ਹਾਂ ਜੀ, ਆਪਣਾ ਤਾਂ ਪੂਰਾ ਪੂਰਾ ਜ਼ੋਰ ਲਾਇਆ ਜੀ ਉਹਨੇ ਨਾ, ਪਹਿਲੀ ਵਾਰ ਆਇਆ, ਪੂਰਾ ਜ਼ੋਰ ਲਾਇਆ ਜੀ, ਚੱਲ ਰਿਹਾ ਜੀ ਕੰਮ ਬਹੁਤ ਵਧੀਆ, ਠੀਕ ਆ, ਹਾਂਜੀ, ਬਹੁਤ ਵਧੀਆ ਜੀ।
ਹਾਂਜੀ। ਵਧੀਆ ਚੱਲ ਰਿਹਾ, ਪੂਰੀ ਐਕਟੀਵਿਟੀ,
ਨਹੀਂ ਨਹੀਂ ਨਹੀਂ, ਕੁਛ ਨਹੀਂ ਹੈ ਜੀ ਇਹਨੇ।
ਮੈਂ ਕਹਿੰਦਾ ਐਨਰਜੀ ਪੂਰੀ ਹੈ ਜੀ।
ਪੂਰੀ ਐਨਰਜੀ ਕੰਮ ਕਰ ਰਹੇ, ਜਦੋਂ ਜਾਈਏ ਮਿਲਦੇ ਆ, ਮਸਲਾ ਹੱਲ ਹੁੰਦਾ, ਉਹ ਸਾਰੀ ਸੁਣਵਾਈ ਹੋ ਰਹੀ ਹੈ, ਜਦੋਂ ਮਰਜ਼ੀ ਮਿਲ ਸਕਦੇ ਆ, ਸੁਣਵਾਈ ਹੋ ਰਹੀ ਆ।
ਸੁਣਵਾਈ ਹੁੰਦੀ ਹੈ ਤੇ ਹੋਰ ਕੀ ਚਾਹੀਦਾ ਜਦ ਸੁਣਵਾਈ ਸਾਡੀ ਹੋ ਰਹੀ ਹੈ।
ਨਹੀਂ
ਚੰਗੀ ਤਰ੍ਹਾਂ
ਇਹੀ ਗੱਲ ਉਹ ਤਾਂ ਪਹਿਲੇ ਜਾਣੀ ਹੁਣ ਤੁਸੀਂ ਤਾਂ ਚਲੋ, ਮੈਂ ਤਾਂ ਪਹਿਲਾਂ ਇੰਨਾ ਇਹ ਕੰਮ 'ਚ ਨਹੀਂ ਸੀ, ਤੁਸੀਂ ਸੀਗੇ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਪਹਿਲੇ ਐਮਐਲਏ, ਇਕੱਲੇ ਐਮਐਲਏ ਨੂੰ ਆਪਾਂ ਮਿਲਣਾ ਬਹੁਤ ਔਖਾ ਹੁੰਦਾ।
ਨਹੀਂ ਸੀ। ਹਾਂਜੀ ਹਾਂਜੀ। ਮਿਲਣਾ ਔਖਾ ਸੀ ਡਿਪਟੀ ਸਪੀਕਰ ਜੀ, ਆਪਾਂ ਇੱਥੇ ਥੋੜੀ ਮਿਲ ਸੀ, ਵਿਧਾਨ ਸਭਾ 'ਚ ਜਾਣਾ ਪੈਣਾ ਸੀ, ਉਹ ਤਾਂ ਇੱਥੇ ਮਿਲਦੇ ਪਏ ਆ, ਇੱਥੇ ਮਿਲਦੇ ਪਏ ਆ।
ਹਾਂਜੀ ਜੀ, ਹਾਂ ਹਾਂਜੀ, ਸਾਡੀ ਕਿਸਮਤ ਕਿੰਨੀ ਚੰਗੀ ਆ।
ਸੁਣਿਆ ਤੁਸੀਂ ਕਦੀ ਕਿੱਥੇ ਜੀ ਆਪਣੇ? ਹਾਂਜੀ, ਕਿ ਆਪਣੇ ਗੜਸ਼ੰਕਰ ਮਿਲ ਲਵਾਂਗੇ, ਦੇਖਣੇ ਨੂੰ ਤਰਸੀ ਦਾ ਜੀ।
ਮੈਂ ਕਹਿੰਦਾ ਉਹੀ ਗੱਲ ਹੈ।
ਉਹ ਤਾਂ ਹੁਣ ਜਦੋਂ ਮਰਜ਼ੀ ਖੁੱਲਾ ਦਰਬਾਰ ਲੱਗਦਾ, ਜਦੋਂ ਮਰਜ਼ੀ ਮਿਲੇ।
ਸਵੇਰ ਤੇ ਸ਼ਾਮ ਤੱਕ ਜਾ ਕੇ ਜਾਂ ਮਰਜ਼ੀ ਮਿਲ ਲਓ।
ਨਹੀਂ, ਇਹ ਹੈ ਹੀ ਅਸਲੀਅਤ ਹੈ ਜੀ, ਖੁੱਲਾ ਦਰਬਾਰ ਹੈ, ਜਦੋਂ ਮਰਜ਼ੀ ਮਿਲ ਲਈ ਜਾ ਕੇ।
ਹਾਂ।
ਤੁਸੀਂ ਵਿਧਾਨ ਸਭਾ ਤੋਂ ਉਰੇ ਮਿਲਣਾ ਹੀ ਨਹੀਂ ਸੀ, ਟੀਵੀ 'ਚ ਹੀ ਦੇਖਦੇ ਹੁੰਦੇ ਸੀ ਜੀ ਡਿਪਟੀ ਸਪੀਕਰ ਕਿੱਥੇ ਹੈ ਜੀ, ਕਿਹੜੀ ਚੇਅਰ ਉਹਨਾਂ ਦੀ ਨਾਲ, ਜਦੋਂ ਮੌਕਾ ਮਿਲਿਆ ਜਦੋਂ ਮਰਜ਼ੀ ਬੈਠੇ।
ਹੂੰ ਹੂੰ ਹੁਣ ਤਾਂ ਨਾਲ ਬਹਿਣ ਦਾ ਮੌਕਾ, ਹੁਣ ਨਾਲ ਬਹਿਣ ਦਾ ਮੌਕਾ ਮਿਲਦਾ।
ਨਹੀਂ, ਸੁਣਦੇ ਵੀ ਆ ਗੱਲ, ਸੁਣਵਾਈ ਆ, ਬਹੁਤ ਮਾਣ ਵਾਲੀ ਗੱਲ ਹੈ, ਮਿਲ ਵੀ ਸਕਦੇ ਆ, ਜਾ ਵੀ ਸਕਦੇ ਆ, ਕੋਈ ਵੀ ਮਸਲੇ ਦਾ ਹੱਲ ਆਪਣਾ ਹੁੰਦਾ ਹੈ ਨਾ, ਇਦਾਂ ਦੀ ਕੋਈ ਗੱਲ ਨਹੀਂ ਆ।
ਬੜੇ ਮਾਣ ਵਾਲੀ ਗੱਲ ਹੈ। ਹੂੰ।
ਉਹਨਾਂ ਦੇ ਉੱਪਰ ਉਹ ਤਾਂ ਪੂਰੀ ਐਨ ਤਸੱਲੀ ਬਖਸ਼ਿਆ ਜੀ, ਕੋਈ ਚੱਕਰ ਨਹੀਂ ਹੈਗਾ ਇੱਦਾਂ ਦਾ।
ਹਾਂਜੀ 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 ਹਾਂਜੀ। ਉਹ ਤਾਂ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ ਜਦੋਂ ਆਪਾਂ ਅਕਸ ਨੂੰ ਡਿਊਟੀ ਉਹਨਾਂ ਨੂੰ ਕਹਿ ਸਕਦੇ ਹਾਂ, ਬੜੇ ਵਧੀਆ ਉਹ ਆ, ਸਾਦੇ ਢੰਗ ਨਾਲ ਰਹਿੰਦੇ ਆ, ਮਿਲਦੇ ਆ, ਜਿੱਦਾਂ ਮਰਜ਼ੀ ਸਿੰਪਲ ਰਹਿੰਦੇ, ਜਦੋਂ ਮਰਜ਼ੀ ਮਿਲ ਸਕਦੇ, ਬਿਲਕੁਲ ਜਦੋਂ ਮਰਜ਼ੀ ਮਿਲ ਸਕਦੇ ਆ, ਜੋ ਮਰਜ਼ੀ ਕਰ ਸਕਦੇ ਆ।
ਹਾਂਜੀ, ਸਿੰਪਲ ਰਹਿੰਦੇ ਆ, ਡਾਊਨ ਟੂ ਅਰਥ ਹੈ। ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਵਧੀਆ ਹੈ ਵੀ ਅਸਲੀਅਤ ਹੈ ਨਾ।
ਇੱਕ ਹਾਂਜੀ ਹਾਂਜੀ, ਇੱਕ ਉਹਨਾਂ ਦੀ ਇਹ ਵੀ ਗੱਲ ਹੈ, ਜਿੱਦਾਂ ਹੁਣ ਕਿ ਉਹ ਗਰੀਬ ਅਮੀਰ ਜਿਹੜਾ ਵੀ ਆਵੇ ਮਿਲਦੇ ਆ, ਹਨਾ, ਕੋਈ ਪੱਖਪਾਤ ਇੱਦਾਂ ਨਹੀਂ ਕਰਦੇ ਕਿ ਹਾਂ ਜੀ ਕੋਈ ਅਮੀਰ ਬੰਦਾ ਆ ਗਿਆ ਉਹਨੂੰ ਅਲੱਗ ਬਿਠਾ ਲਓ, ਇਹਨੂੰ ਅਲੱਗ ਬਿਠਾ, ਇੱਕੋ ਜਗ੍ਹਾ ਸਾਰੇ ਬੈਠੇ ਹੁੰਦੇ, ਉੱਥੇ ਕੋਈ ਪਤਾ ਨਹੀਂ ਲੱਗਦਾ ਕਿਹੜਾ ਕੀ ਹੈ, ਕਿਹੜਾ ਕੀ ਹੈ, ਸਾਰੇ ਇੱਕੋ ਰਲ ਮਿਕਸ
ਹਾਂਜੀ, ਬਿਲਕੁਲ ਕੋਈ ਪੱਖਪਾਤ ਨਹੀਂ ਹੈ, ਕੋਈ ਕੁਛ ਨਹੀਂ ਹੈ। ਨਹੀਂ ਨਹੀਂ ਨਹੀਂ, ਬਿਲਕੁਲ ਜਦੋਂ ਮਰਜ਼ੀ ਮਿਲ ਸਕਦੇ ਆ। ਨਹੀਂ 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 ਨਹੀਂ, ਇੱਦਾਂ ਦਾ ਕੁਛ ਨਹੀਂ ਜੀ, ਦਰਬਾਰ ਹੀ ਲੱਗਾ ਹੁੰਦਾ, ਕੁਛ ਵੀ ਨਹੀਂ ਹੈ, ਇੱਕ ਹੀ ਹੈ ਜੀ ਇੱਕ, ਕੋਈ ਉਹਨਾਂ ਨੂੰ ਕੋਈ ਨਹੀਂ, ਕੋਈ ਜਿੱਤਿਆ ਹਾਰਿਆ, ਵੋਟ ਪਾਈ ਨਹੀਂ ਪਾਈ, ਉਹਨੂੰ ਸਾਰਿਆਂ ਨੂੰ ਇੱਕ ਸਮਝਦੇ ਆ।
ਉਹਨਾਂ ਵਾਸਤੇ ਸਭ ਇੱਕੋ ਹੀ ਹੁੰਦੇ ਆ, ਹੈ ਨਾ। ਸਾਰਿਆਂ ਨੂੰ ਇੱਕ ਬਰਾਬਰ ਹੁੰਦਾ। ਚਲੋ ਇਹ ਹੁਣ ਇਸ ਟਾਈਮ ਇਹ ਇੱਥੇ ਕਰ ਰਹੇ ਨੇ, ਸਾਨੂੰ ਇਹਨਾਂ ਬਾਰੇ ਪਤਾ ਹੈ ਨਾ। ਹੁਣ ਕੀ ਹੁਣ ਬਾਕੀ ਸਾਰੇ ਲੀਡਰ ਹੈ, ਹੁਣ ਜਦੋਂ ਉਹ ਬਣਨਗੇ ਸਾਨੂੰ ਉਹਨਾਂ ਬਾਰੇ ਉਦੋਂ ਪਤਾ ਲੱਗੂਗਾ।
ਪਤਾ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਸਾਨੂੰ ਅਸੀਂ ਵੀ ਚਲੋ ਛੋਟੇ ਹੁੰਦੇ ਦੇਖਦੇ ਸੀ, ਸਾਨੂੰ ਪਤਾ ਹੀ ਨਹੀਂ ਸੀ ਆਪਣੇ ਜਦੋਂ ਮੇਰਾ ਡਿਪਟੀ ਸਪੀਕਰ ਆ, ਜਾਂ ਮਤਲਬ ਵਿਧਾਨ ਸਭਾ ਦਾ ਪਤਾ ਸੀ ਕਿ ਉੱਥੇ ਬਹਿੰਦੇ ਆ ਜੀ, ਆਪਾਂ ਲੋਕਲ ਕਦੀ ਦੇਖੇ ਨਹੀਂ ਕਿ ਆਉਂਦੇ ਜਾਂਦੇ ਜਾਂ ਕੋਈ ਦੇਖਦੇ ਨਹੀਂ ਸੀ।
ਹੂੰ ਹੂੰ ਹਾਂਜੀ ਹਾਂਜੀ। ਹਾਂ ਹਾਂ, ਬਿਲਕੁਲ ਬਿਲਕੁਲ ਸਰ, ਆਉਂਦੇ ਜਾਂਦੇ ਤਾਂ ਆਪਾਂ ਕਦੇ ਦੇਖੀ ਨਹੀਂ ਇਹ ਗੱਲ।
ਹਾਂਜੀ, ਦੇਖੇ ਨਹੀਂ ਸੀ, ਨਹੀਂ ਦੇਖੇ ਸੀਗੇ।
ਨਹੀਂ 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 ਦੇਖੀ ਜੀ, ਨਹੀਂ ਦੇਖੀ।
ਹੁਣ ਜਦੋਂ ਮਰਜ਼ੀ ਤੁਸੀਂ ਮਿਲੋ, ਜਦੋਂ ਮਰਜ਼ੀ ਉਹ ਕਰੋ ਨਾ, ਬਹੁਤ ਵੱਡੀ ਚੀਜ਼ ਹੈ ਇਹ ਤਾਂ, ਥੋੜ੍ਹੀ ਮਾਣ ਵਾਲੀ ਗੱਲ ਆ ਆਪ ਆਪਣੇ ਹਲਕੇ ਤੇ।
ਹਾਂਜੀ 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 ਹਾਂਜੀ, ਬਹੁਤ ਵੱਡੀ ਹੈ। ਹਾਂਜੀ ਹਾਂਜੀ ਸਰ। ਤੇ ਹਾਂਜੀ, ਇਸ ਤੋਂ ਇਲਾਵਾ ਸਰ ਤੁਹਾਡੇ ਪਿੰਡ ਵਿੱਚ ਹੋਰ ਜਿਹੜਾ ਕੰਮ ਆ ਕੋਈ ਕਰਨ ਵਾਲਾ, ਗਰਾਊਂਡ ਜਿਹੜੀ ਤੁਸੀਂ ਕਹਿੰਦੇ ਸੱਚ।
ਕੰਮ ਦੇਖੋ ਜੀ, ਗਰਾਊਂਡ, ਹਾਂਜੀ, ਗਰਾਊਂਡ ਦੇ ਵਿੱਚ ਜਿਹੜਾ ਪਾਣੀ ਆ ਉਹ ਤਾਂ ਚਲੋ ਤਕਰੀਬਨ ਹੁਣ ਠੀਕ ਹੈ, ਜਿੰਨਾ ਚਿਰ ਸਾਨੂੰ ਜ਼ਮੀਨ ਨਹੀਂ ਮਿਲਦੀ ਉਹ ਤਾਂ ਇੱਦਾਂ ਹੀ ਰਹਿਣਾ।
ਹੂੰ
ਜਦੋਂ ਗਲੀਆਂ ਦੋ ਤਿੰਨ ਚਾਰ ਕੁ, ਫਿਰ ਜਿੰਮ ਦਾ ਅਸੀਂ ਸਾਡੇ ਜਿੱਦਾਂ ਜਿੰਮ ਦੀ ਸਾਡੀ ਦਿੱਕਤ ਆ।
ਹੂੰ ਜਿਮ ਦੀ ਦਿੱਕਤ ਮੇਰੀ ਗੱਲ ਸੁਣ।
ਜਿੰਮ ਅਸੀਂ ਦੋ ਜਾਣੇ ਤੇ ਇੱਕ ਲੇਡੀਜ਼ ਕੁੜੀਆਂ ਲਈ, ਇੱਕ ਮੁੰਡਿਆਂ ਲਈ।
ਆ ਪਹਿਲੇ ਤਾਂ ਆਹ ਤੁਸੀਂ ਗੱਲ ਮੇਰੇ ਦਿਲ ਦੀ ਬੁੱਝ ਲਈ ਆ।
ਹਾਂ, ਦੋਨੋਂ ਹੀ, ਦੋਨੋਂ ਚਾਹੀਦੇ ਬਰਾਬਰ ਬਰਾਬਰ ਜੀ।
ਮੈਂ ਇਹੀ ਕਹਿਣ ਲੱਗਾ ਵੀ ਕਿ ਆਪਾਂ ਯਾਰ ਮੁੰਡੇ ਕੁੜੀਆਂ ਨੂੰ ਬਰਾਬਰ ਸਮਝਦੇ ਆ ਨਾ, ਦੇ ਮੁੰਡੇ ਕੁੜੀਆਂ ਬਰਾਬਰ, ਜਿੰਮਾਂ ਦੋ ਲਓ, ਦੋ ਲੈਣੀ ਜਿੰਮਾਂ, ਇਹ ਪੱਕਾ ਵਾਅਦਾ ਰਿਹਾ ਮੈਂ ਤੁਹਾਡੇ ਨਾਲ।
ਨਹੀਂ ਚਾਹੀਦੇ ਜੀ, ਦੋ ਲੈਣੀਆਂ ਜੀ, ਲੈਣੀਆਂ ਪੱਕਾ ਜੀ। ਬਸ ਇਹਦਾ ਇੱਕ ਲਾਇਬ੍ਰੇਰੀ, ਇੱਕ ਪਿੰਡ ਦੇ ਸਾਰੇ ਹੀ ਲਾਈਟ ਜਾਂਦੇ ਰੋਡ ਦੇ, ਲਾਈਟਾਂ ਇਧਰੋਂ ਹਾਜੀਪੁਰ, ਇਧਰੋਂ ਸੱਦਵਾਲ, ਇਦਾਂ ਦਾ ਮਤਲਬ ਜਾਂਦੇ ਆ।
ਹਾਂ, ਲਾਈਟਾਂ ਜ਼ਰੂਰ। ਹੂੰ ਹੂੰ ਪਤਾ ਕਿੱਦਾਂ ਲਾਈਟਾਂ ਨਾ ਭਾਜੀ, ਤਾਂ ਹੁਣ ਸਾਡੀਆਂ ਬਜ਼ੁਰਗ ਮਾਵਾਂ ਧੀਆਂ ਜਿੱਦਾਂ ਸੈਰ ਕਰਦੀਆਂ ਹੈ ਨਾ, ਉਹਨਾਂ ਦੀ ਸੇਫਟੀ ਵੀ ਆ, ਠੀਕ ਹੈ।
ਹਾਂਜੀ ਹਾਂਜੀ, ਜ਼ਰੂਰੀ ਆ ਜੀ,
ਜਿੱਦਾਂ ਹੁਣ ਆਪਾਂ ਲਾਈਟਾਂ ਦੇ ਅੰਧੇਰੇ 'ਚ ਅੱਜ ਕੱਲ੍ਹ ਹੁਣ ਤੁਹਾਡੇ ਪਤਾ ਹੀ ਹੈ ਕਿਆ ਚੱਲਦਾ ਹੈ ਨਾ।
ਚਾਹੀਦਾ ਜੀ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਚਾਹੀਦਾ ਸਾਰਾ ਕੁਛ ਨਾ, ਲਾਈਟਾਂ ਦਾ
ਹਾਂਜੀ ਹਾਂਜੀ, ਸਮੇਂ ਦੇ ਹਿਸਾਬ ਨਾਲ। ਅਤੇ ਪਰ ਇਹ ਜਿੰਮ ਆ ਜਿਹੜੀ, ਜਿੰਮ ਭਾਜੀ ਸਾਡੀਆਂ ਕੁੜੀਆਂ ਬਾਹਰ ਜਾਂਦੀਆਂ, ਗੜ੍ਹਸ਼ੰਕਰ ਜਾਂਦੀਆਂ ਨੇ, ਹਾਂ, ਦੂਰ ਰਹਿੰਦਾ।
ਜਿੰਮ ਜ਼ਰੂਰੀ ਆ। ਨਾਲੇ ਨਸ਼ੇ ਪੱਤੇ ਤੋਂ ਬੰਦਾ ਦੂਰ ਰਹਿੰਦਾ, ਸਭ ਕੁਛ।
ਅਤੇ ਇੱਕ ਹੁਣ ਸਾਡੇ ਨਾ ਇੱਥੇ ਲੋਕ ਪਤਾ ਕੀ ਕਰਨਗੇ, ਮੈਂ ਦੇਖਿਆ ਪਿੰਡ ਆਪਣਾ ਪਿੰਡ ਜੀ, ਕੁੜੀਆਂ ਮੁੰਡੇ ਇਕੱਠੇ, ਉਹ ਭਾਈ ਆਪਾਂ ਪਾਰਟੀਸ਼ਨ ਵੀ ਹੋ ਸਕਦਾ ਜਾਂ ਟਾਈਮਿੰਗ ਚੇਂਜ ਹੋ ਸਕਦੀ ਹੈ, ਟਾਈਮਿੰਗ ਚੇਂਜ ਹੋ ਸਕਦੀ ਹੈ, ਕਿਉਂਕਿ ਹੁਣ ਆਪਾਂ ਜ਼ਿਆਦਾ ਐਡਵਾਂਸ ਹੋ ਥੋੜ੍ਹੀ ਜਿਹਾ ਹੈ ਨਾ।
ਪਾਰਟੀਸ਼ਨ ਉਹ ਟਾਈਮਿੰਗ ਚੇਂਜ ਹੋ ਸਕਦੀ ਹੈ, ਨਹੀਂ ਕੋਈ ਗੱਲ ਨਹੀਂ। ਹਾਂ, ਉਹ ਲਾਵਾਂਗੇ ਨਾ ਕਿਤੇ ਡਿਊਟੀ ਲਾਵਾਂਗੇ, ਜਿੱਦਾਂ ਮਤਲਬ ਨਾ ਦੋ ਟਾਈਮ ਉਹਨਾਂ ਲਈ, ਇੰਨਾ ਟਾਈਮ ਉਹਨਾਂ ਲਈ ਆ, ਇੱਦਾਂ ਹੋ ਸਕਦਾ, ਉਹ ਤਾਂ ਕੋਈ ਵੱਡੀ ਗੱਲ ਨਹੀਂ।
ਹਾਂਜੀ, ਐਡਵਾਂਸ ਥੋੜ੍ਹੀ ਜਿਹਾ ਹੋ ਜਾਂਦਾ। ਹਾਂਜੀ, ਦੋ ਟਾਈਮ ਇੰਨਾ ਟਾਈਮ ਉਹਨਾਂ ਲਈ। ਹਾਂਜੀ ਹਾਂਜੀ ਹਾਂਜੀ, ਵੱਡੀ ਗੱਲ ਨਹੀਂ ਹੈਗੀ, ਇਹ ਸਭ ਕੁਛ ਹੋ ਸਕਦਾ ਆ।
ਹਾਂਜੀ ਹਾਂਜੀ,
ਪਰ ਆਪਾਂ ਨੂੰ ਕਹਿ ਦਈਏ ਕਿ ਸਰਪੰਚ ਸਾਹਿਬ ਬਸ ਇੱਦਾਂ ਆ, ਹੁਣ 5 ਸਾਲ ਤੁਹਾਨੂੰ ਐਕਟਿਵ ਰਹਿਣਾ ਪੈਣਾ।
ਐਕਟਿਵ ਰਹਿਣਾ ਪੈਣਾ ਜੀ, ਬਿਲਕੁਲ ਬਿਲਕੁਲ ਬਿਲਕੁਲ।
ਜੇ ਆਪਾਂ ਕਹੀਏ ਨਾ ਕਿ ਹੁਣ ਆਪਾਂ ਅੰਦਰ ਬੈਠ ਕੇ 5 ਸਾਲ ਸਰਪੰਚੀ ਕਰ ਲਈਏ, ਉਹ ਨਹੀਂ ਹੋਣੀ, ਠੀਕ ਹੈ।
ਨਾਲੇ ਚਲੋ ਹਾਂਜੀ, ਕੰਮ ਕਰਾਉਣਾ ਫਿਰ ਜਾਣਾ ਪੈਣਾ।
ਜੇ ਕੰਮ ਕਰਾਉਣਾ ਪਿੰਡ ਦਾ ਹੈ ਨਾ, ਜਾਣਾ ਪੈਣਾ, ਠੀਕ ਕਿ ਨਹੀਂ?
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਨਾਲੇ
ਹੁਣ ਪਿੰਡ 'ਚ ਅੰਦਰ ਬੈਠੇ ਰਹਿੰਦੇ ਸਰਪੰਚ, ਕੰਮ ਨਹੀਂ ਕਰਾਉਣਾ ਜਾਂ ਦੇਖੋ ਅਸੀਂ ਜਾਵਾਂਗੇ ਤੇ ਹੁਣ ਜਿੱਦਾਂ ਰੱਖ ਲਓ ਅਸੀਂ ਬਿਮਾਰ ਆ, ਡਾਕਟਰ ਕੋਲ ਦਵਾਈ ਲੈਣ ਜਾਵਾਂਗੇ ਤਾਂ ਹੀ ਉਹ ਠੀਕ ਹੋਊਗੇ।
ਹਾਂਜੀ, ਨਹੀਂ ਨਹੀਂ, ਉਹ ਤਾਂ ਕੋਈ ਸਹੀ, ਨਾਲੇ ਮੁੱਦਾ ਤਾਂ ਰੱਖਣਾ ਹੀ ਪਊਗਾ ਨਾ, ਸਾਨੂੰ ਕੀ ਚਾਹੀਦਾ, ਸਾਨੂੰ ਕੀ ਨਹੀਂ ਚਾਹੀਦਾ, ਉਹ ਸਰਕਾਰ ਨੂੰ ਦੱਸਣਾ ਪੈਣਾ।
ਰੱਖਣਾ ਹੀ ਪਊ ਸਾਨੂੰ ਕੀ ਚਾਹੀਦਾ।
ਉਹ ਘਰ ਤਾਂ ਉਹਨਾਂ ਨਹੀਂ ਆਉਣਾ ਨਹੀਂ ਸਾਡੇ, ਨਾ ਉਹਨਾਂ ਪਤਾ ਹੈ ਨਾ।
ਹਾਂਜੀ, ਆਉਣਾ ਨਹੀਂ ਹੁਣ। ਇਸੇ ਕਰਕੇ ਮੈਂ ਮੇਰਾ ਜਰੀਆ ਹੈ YouTube ਦਾ ਜਰੀਆ ਮੇਰੇ ਚਲਾਉਣ ਦਾ ਵੀ ਇਹੀ ਹੈ ਭਾਜੀ ਕਿ ਇਹ ਮੈਂ ਤੁਹਾਡੇ ਜਿਹੜੇ ਕੰਮ ਆ ਪਿੰਡ ਦੇ, ਇਹ ਸਰਕਾਰ ਤੱਕ ਪਹੁੰਚਾ ਸਕਾਂ।
ਹਾਂਜੀ ਹਾਂਜੀ, ਪਜਾਮਾ
ਅਤੇ ਕਿਉਂਕਿ ਬਾਈ ਵੇਲੇ ਸਾਰੇ ਕੰਮ ਨਹੀਂ ਪਹੁੰਚਾਏ ਜਾਂਦੇ ਇੱਕੋ ਦਮ,
ਨਹੀਂ ਬਜਾਏ
ਨਾਲੇ ਗੌਰਮੈਂਟ ਤਾਂ
ਹੈ ਨਾ। ਅਤੇ ਦੂਜੇ ਨੰਬਰ 'ਤੇ ਭਾਜੀ ਜਿੱਦਾਂ ਹੁਣ ਸਰਪੰਚ ਹੈ, ਹੁਣ ਬਲਵਿੰਦਰ ਸਿੰਘ ਬਲਵਿੰਦਰਪਾਲ ਸਾਡੇ ਕੋਲ ਸਰਪੰਚ ਬੈਠੇ ਨੇ। ਹੁਣ ਤੁਹਾਡੇ ਪਿੰਡ ਕੋਈ ਵੀ ਆਊਗਾ, ਠੀਕ ਹੈ, ਤਾਂ ਉਹਨਾਂ ਨੇ ਇਹ ਨਹੀਂ ਪੁੱਛਣਾ ਸਰਪੰਚ ਕੌਣ ਆ, ਉਹਨਾਂ ਨੇ ਪੁੱਛਣਾ ਬਲਵਿੰਦਰਪਾਲ ਦੇ ਘਰ ਜਾਣਾ,
ਪਰ ਜਾਣਾ
ਜਾਣਾ ਬਿਲਕੁਲ ਜੀ,
ਠੀਕ ਹੈ ਨਾ ਜੀ। ਇਹ ਥੋੜ੍ਹਾ ਪੁੱਛੂਗੇ ਹੁਣ ਸਰਪੰਚ ਕੌਣ ਹੈ ਇੱਥੇ ਜੀ, ਕੌਣ ਹੈ, ਬਲਵਿੰਦਰਪਾਲ ਦੇ ਘਰ ਪੁੱਛਣਗੇ।
ਬਿਲਕੁਲ।
ਕਿਉਂਕਿ ਆਪਾਂ ਉਹੀ ਚਾਹੁੰਦੇ ਕਿ ਸਰਪੰਚ ਵੀ ਅੱਗੇ ਆਉਣ, ਕਿਉਂਕਿ ਜਦ ਦੇਖੋ MLA ਬਣਦਾ, ਕਿੰਨੇ ਮੀਡੀਆ ਅੱਗੇ ਪਿੱਛੇ ਇਹ ਉਹ ਫਿਰਦੀ, ਪੰਚ ਸਰਪੰਚ ਦੇ ਕੋਲ ਕਿਉਂ ਨਹੀਂ ਆਉਂਦੇ ਸਰਪੰਚ?
ਹਾਂਜੀ ਹਾਂਜੀ ਹਾਂਜੀ, ਸਾਰੇ ਕਿਉਂ ਨਹੀਂ ਆਉਂਦੇ?
ਕਿਉਂਕਿ ਸਰਪੰਚ ਭਾਜੀ ਬਹੁਤ ਬੜੀ ਚੀਜ਼ ਹੁੰਦੀ, ਛੋਟੀ ਚੀਜ਼ ਨਹੀਂ ਹੈਗੀ।
ਬਿਲਕੁਲ ਜੀ, ਇਹ ਜਿੱਤਣਾ ਬਹੁਤ ਔਖਾ ਜੀ, ਸਰਪੰਚੀ ਜਿੱਤਣੀ ਬਹੁਤ ਔਖੀ ਜੀ।
ਹਾਂਜੀ, ਜਿੱਤ, ਹਾਂਜੀ, ਬਹੁਤ ਜਿੱਤੇ ਸਰਪੰਚ ਇਤਨੀ ਬਹੁਤ ਔਖੀ ਹੈ।
ਬਿਲਕੁਲ ਬਿਲਕੁਲ ਜੀ।
ਸਰਪੰਚ ਚਲੋ ਪਾਸ MLA ਤੇ ਇੱਕ ਪਿੰਡ ਨਾ ਪਾਊਗਾ, ਦੂਏ ਪਿੰਡ ਨੇ ਪਾ ਦੇਣੀ।
ਅੱਜ ਤਾਂ ਚਲੋ ਮੈਂ ਪਹਿਲੀ ਵਾਰ ਆਉਣਾ, ਮੈਨੂੰ ਪਤਾ ਹੀ ਨਹੀਂ ਸੀ ਕਿ ਮਤਲਬ ਇਹ ਵੀ ਇੰਨਾ ਵੀ ਟਫ, ਇਹ ਤਾਂ ਸਭ ਤੋਂ ਔਖਾ ਇਲੈਕਸ਼ਨ ਆ।
ਹੂੰ। ਨਹੀਂ ਨਹੀਂ ਭਾਜੀ, ਸਰਪੰਚੀ ਇਲੈਕਸ਼ਨ ਬਹੁਤ ਔਖਾ ਆ ਜਿੱਦਾਂ।
ਨਹੀਂ ਨਹੀਂ, ਕਿਉਂਕਿ ਇੱਕ ਇੱਕ ਵੋਟ ਤੇ ਬੰਦਾ ਜਿੱਤਦਾ ਹਾਰਦਾ, ਇਹ ਕਿਹੜਾ ਕੁਛ ਜ਼ਿਆਦਾ ਮਤਲਬ ਵੋਟ ਵੱਡੀ ਆ ਕਿ ਮਤਲਬ ਜ਼ਿਆਦਾ ਹੈ ਕੁਛ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ। ਹੂੰ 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 ਹੂੰ। ਉਹੀ ਗੱਲ ਹੈ, MLA ਲਈ ਤਾਂ ਇੱਕ ਪਿੰਡ ਨਾ ਪਾਓ, ਦੂਆ ਪਿੰਡ ਚੱਕ ਲਓ।
ਦੂਜੇ ਪਿੰਡ 'ਚ ਹਾਂਜੀ ਆ ਜਾਣਾ 4000, 4500, 8000 ਤੇ ਇਦਾਂ ਲੀਡ ਆਉਣੀ ਹੈ, ਤਾਂ ਇੱਕ ਇੱਕ ਵੋਟ ਤੇ ਬੰਦਾ ਜਿੱਤਦਾ ਹਾਰਦਾ।
ਹਾਂਜੀ, ਇੱਥੇ ਤਾਂ ਹਾਂਜੀ, ਇਹ ਤਾਂ ਇੱਕ ਇੱਕ ਵੋਟ ਤੇ ਹਜ਼ਾਰ ਦਾ ਬੰਦਾ, ਇੱਕ ਇੱਕ ਵੋਟ ਤਾਂ ਮਾਇਨੇ ਰਖਾਂਦੀ ਹੈ ਜੀ।
ਬਿਲਕੁਲ ਜੀ ਬਿਲਕੁਲ। ਨਾਲੇ ਪਿੰਡ ਦੀ ਪਹਿਲੀ ਪਸੰਦ ਬਣਨਾ ਤੁਸੀਂ, ਉਹੀ ਆ, ਇੱਕ ਬੰਦੇ ਨੂੰ ਚੁਣਦੇ ਆ ਕਿ ਸਾਡੇ ਲਈ ਉਹ ਆ ਨਾ।
ਹਾਂਜੀ, ਉਹੀ ਆ। ਵਾਕਿਆ ਪਿੰਡ ਦੀ ਤੁਸੀਂ ਤਾਂ 174 ਵੋਟਾਂ ਦਾ ਬੜਾ ਰਿਕਾਰਡ ਤੋੜ ਜਿੱਤ ਪ੍ਰਾਪਤ ਕੀਤੀ ਆ।
ਬਿਲਕੁਲ। ਹਾਂਜੀ ਹਾਂਜੀ, ਬਿਲਕੁਲ।
ਤੁਹਾਨੂੰ ਪਿੰਡ ਨੇ ਤੁਹਾਡੇ ਤੇ ਬਹੁਤ ਆਸ ਹੈ।
ਨਹੀਂ ਪਿੰਡ ਦਾ ਹਾਂਜੀ ਹਾਂਜੀ, ਸਾਰਿਆਂ ਨੇ ਸਾਥ ਦਿੱਤਾ ਬਿਲਕੁਲ ਜੀ।
ਪਰ ਮੈਂ ਜਿਸ ਤਰ੍ਹਾਂ ਤੁਸੀਂ ਐਕਟਿਵ ਹੋ, ਮੈਂ ਪਿੰਡ ਵਾਸੀਆਂ ਨੂੰ ਵੀ ਦਵਾਨਾ ਤੁਹਾਡੇ ਵਿਸ਼ਵਾਸ ਕਿ ਜ਼ਰੂਰ ਕਰਨਗੇ, ਕਿਉਂਕਿ ਆਪਣਾ ਤਾਂ ਇਹਨਾਂ ਨਾਲ ਪਹਿਲਾਂ ਵੀ ਜਾਣਦੇ ਹਾਂ ਭਾਜੀ ਨੂੰ, ਬੜਾ ਐਕਟਿਵ ਨੇ, ਹਰੇਕ ਕੰਮ 'ਚ ਐਕਟਿਵ ਨੇ। ਇੱਦਾਂ ਨਹੀਂ ਹੈ ਕਿ ਇਹ ਇਕੱਲੇ ਹੁਣ ਸਰਪੰਚ ਹੀ ਤਾਂ ਚਲੋ ਹੁਣ ਕਰਨ ਲੱਗੇ ਨੇ, ਪਹਿਲਾਂ ਵੀ ਇਹ ਬਹੁਤ ਐਕਟਿਵ ਨੇ ਹਰੇਕ ਪਾਸੇ, ਇਹਨਾਂ ਨੂੰ ਪਤਾ ਆ। ਚੱਲ ਆਪਾਂ ਇਹ ਪੂਰੇ ਪਿੰਡ ਨੂੰ ਆਪਾਂ ਚਾਹੁੰਦੇ ਹਾਂ ਕਿ ਤੁਸੀਂ ਬਹੁਤ ਬੰਦਾ ਵਧੀਆ ਚੁਣਿਆ ਆ, ਪਰ ਇਹ ਚੁਣਿਆ ਨਾ ਤੁਸੀਂ ਅਗਲੇ 5 ਸਾਲ ਨੂੰ ਤੁਸੀਂ ਸਰਬਸੰਮਤੀ ਨਾਲ ਇਹਨਾਂ ਨੂੰ ਆਪ ਕਹੋਗੇ ਕਿ ਸਰਪੰਚੀ ਕਰੋ, ਇੱਦਾਂ ਦਾ ਬੰਦਾ ਤੁਸੀਂ ਚੁਣ ਲਿਆ। ਇਹ ਕੰਮ ਜ਼ਰੂਰ ਕਰਨਗੇ, ਐਕਟਿਵ ਹੋ ਕੇ, ਅੱਗੇ ਹੋ ਕੇ, ਮੂਹਰੇ ਹੋ ਕੇ ਕਰਨਗੇ। ਤੇ ਇਸ ਤੋਂ ਇਲਾਵਾ ਕੋਈ ਮੁੱਦਾ ਆਪਣਾ ਪਿੰਡ ਦਾ?
ਮੁੱਦਾ ਬਾਕੀ ਹੱਥੋਂ ਦਾ ਜਿੰਮ ਤੇ ਵੈਸੇ ਸਾਡੇ ਗਲੀਆਂ ਦਾ ਜ਼ਿਆਦਾ ਜਿੰਮ ਦਾ, ਬਾਕੀ ਤਕਰੀਬਨ ਤਕਰੀਬਨ ਹੋਇਆ ਹੀ ਆ ਗਲੀਆਂ ਨਾਲ ਸਾਡਾ,
ਬਸ ਆਏ ਮੇਨ ਆਏ ਭਾਈ।
ਸਮੇਂ ਸਮੇਂ ਦੇ ਨਾਲ।
ਬਾਕੀ ਵੀ ਦੇਖਾਂਗੇ ਨਾ।
ਦੇਖੋ ਇੱਕ ਹਾਂਜੀ ਸਮਾਂ ਸਮੇਂ ਨਾਲ ਇੱਕ ਆਪਣਾ ਸ਼ਮਸ਼ਾਨ ਘਾਟ, ਹਾਂਜੀ ਤਾਂ ਅਸੀਂ ਤਾਂ ਭਾਜੀ ਤੁਹਾਡੇ ਚਰਨਾਂ 'ਚ 12-24 ਹਾਜ਼ਰ ਹਾਂ, ਠੀਕ ਹੈ ਨਾ।
ਬਾਕੀ ਤੁਸੀਂ ਸਾਥ ਦੇਣਾ ਹੀ ਆ ਸਾਡਾ ਤੇ ਕਰਾਂਗੇ। ਬਿਲਕੁਲ ਬਿਲਕੁਲ ਜੀ, ਜੋ ਵੀ ਆ ਹਨਾ ਫਿਰ ਦੱਸੀ ਜਾਵਾਂਗੇ ਨਾ ਜੋ ਵੀ ਆ।
ਜੋ ਵੀ ਆਪਾਂ ਹੈ ਨਾ, ਜੋ ਵੀ ਆਪਾਂ ਸਾਡੇ ਤੱਕ ਲਾਇਕ ਸੇਵਾ ਹੋਵੇ ਅਸੀਂ ਹਾਜ਼ਰ ਹਾਂ।
ਹਾਂਜੀ ਹਾਂਜੀ,
ਤੁਹਾਡੇ ਮੇਨ ਮੁੱਦੇ ਹੀ ਆਪਾਂ ਜਿੱਦਾਂ ਪਾਣੀ ਦਾ ਪਹਿਲਾਂ ਟੈਂਕੀ ਪਿੰਡ ਆਉਣੀ ਚਾਹੀਦੀ ਹੈ, ਮੇਨ ਗੱਲ ਤਾਂ ਜੀ ਹਰ ਇੱਕ ਪਿੰਡ ਵਿੱਚ ਟੈਂਕੀ ਹੋਣੀ ਜ਼ਰੂਰੀ ਹੈ ਜੀ, ਹੈ ਨਾ।
ਬਿਲਕੁਲ ਬਿਲਕੁਲ ਚਾਹੀਦਾ ਜੀ ਪਾਣੀ ਦਾ ਤਾਂ ਫਿਰ ਥੋੜਾ ਬਹੁਤ ਗਰਮੀ 'ਚ ਬਹੁਤ ਪ੍ਰੋਬਲਮ ਆਉਂਦੀ ਹੈ।
ਕਿਉਂਕਿ ਤੁਹਾਡਾ ਨੀਵਾਂ ਕੰਮ ਕਰਕੇ ਕਹੋ ਤੁਸੀਂ ਪਹਿਲੇ ਆਪਣੇ ਕੁਆੜੀ ਮਾਰ ਲਈ ਹੈ, ਹੁਣ ਨਾ ਮਾਰਿਓ,
ਹਾਂਜੀ,
ਨਾ ਜੀ ਨਾ,
ਹੁਣ ਰੱਖ ਲਿਓ, ਹੁਣ ਰੱਖ ਲਿਓ, ਹੈ ਨਾ।
ਹੁਣ ਨਹੀਂ ਜੀ।
ਤੇ ਉਸ ਤੋਂ ਇਲਾਵਾ
ਹੁਣ ਤਾਂ ਸਾਡੀ ਪੰਚਾਇਤ ਤਨ ਮਨ ਧਨ ਨਾਲ ਪਿੰਡ ਦਾ ਜਿੰਨਾ ਵੀ ਵਿਕਾਸ ਰਹਿੰਦਾ,
ਬਿਲਕੁਲ ਜੀ ਬਿਲਕੁਲ ਕਰਾਂਗੇ ਜੀ, ਜਿੰਨਾ ਵੀ ਹੁੰਦਾ
ਹੂੰ ਹੂੰ
ਜਾਂ ਛੱਪੜ ਦਾ ਮਸਲਾ ਜਾਂ ਕੋਈ ਸਕੂਲ ਦਾ ਸਾਡੇ ਕਮਰੇ ਕੁਮਰੇ ਬਣਨੇ ਵਾਲੇ ਆ, ਕਈਆਂ ਤੇ ਖਰਚ ਨਹੀਂ ਲੱਗੇ ਉਹ।
ਹੈ। ਹਾਂਜੀ ਹਾਂਜੀ, ਵਗੈਰਾ।
ਹੂੰ
ਸਾਨੂੰ ਸਰਕਾਰ ਸਾਥ ਦੇਵੇ, ਅਸੀਂ ਪੂਰੀ ਸਹਿਯੋਗ ਦੇ ਨਾਲ ਪਿੰਡ ਨੂੰ ਵਿਕਾਸ ਤੇ ਲੈ ਕੇ ਬਦਲ ਦੇਣਾ।
ਹਾਂਜੀ, ਯਾਨੀ ਪਿੰਡ ਦਾ ਰੰਗ ਬਦਲ ਦੇਣਾ ਇੱਕ ਵਾਰ, ਠੀਕ ਹੈ। ਇਹਨਾਂ ਤੋਂ ਜ਼ਰੂਰਤ ਹੈ ਕਿ ਦੇਖੋ ਤੁਹਾਡੀ ਜਿਹੜੀ ਐਨਰਜੀ ਤੋਂ ਹੀ ਲੱਗ ਰਿਹਾ ਹੈ ਕਿ ਜੀ ਦੇਖੋ ਬੰਦਾ ਜੇ ਕਰਨਾ ਚਾਹੇ ਸਭ ਕੁਝ ਕਰ ਸਕਦਾ ਭਾਈ,
ਦੇਖੋ ਹਾਂਜੀ ਹਾਂਜੀ,
ਬਸ
ਠੀਕ ਹੈ ਜੀ। ਸਰਕਾਰ ਤੋਂ ਗ੍ਰਾਂਟ ਲਿਆ ਸਕਦਾ,
ਲਿਆ ਸਕਦੇ।
ਲਿਆ ਸਕਦਾ ਹੂੰ।
ਜਦ ਆਪਾਂ ਜਾ ਕੇ ਉਹਨਾਂ ਦੇ ਦਰਬਾਰ 'ਤੇ ਬਹਿਣਾ ਉਹਨੇ ਦੇਣੀ ਹੈ ਸਾਨੂੰ, ਜਾਂ ਅਸੀਂ ਉਹਨਾਂ ਕੋਲ ਜਾਣਾ ਹੀ ਨਹੀਂ, ਉਹਨੇ ਦੇਣੀ, ਉਹਨਾਂ ਨੂੰ ਪਤਾ ਹੀ ਕੋਈ ਨਹੀਂ ਜੀ।
ਨਾਲੇ ਇਹ ਆਪ ਸਰਕਾਰ ਵੀ ਸਾਥ ਵੀ ਦਿੰਦੀ ਆ, ਉਹ ਕਹਿ ਰਹੇ ਅਸੀਂ ਕਹਿੰਦੇ ਕਰਾਂਗੇ ਜਿੰਨਾ ਮਰਜ਼ੀ ਤੁਸੀਂ ਕੰਮ ਕਰੋ, ਬਸ ਲੈ ਕੇ ਆਓ, ਅਸੀਂ ਕੰਮ ਕਰਵਾਵਾਂਗੇ।
ਹਾਂਜੀ, ਉਹ ਕਹਿ ਰਹੇ ਆ। ਹਾਂਜੀ ਹਾਂਜੀ, ਬਸ ਆਹ ਛੱਪੜ ਦਾ ਦੇਖੋ, ਛੱਪੜ ਵਾਲੇ ਤੁਹਾਡੇ ਤੋਂ ਮਨਜ਼ੂਰ ਕਰ ਗਏ ਆ।
ਐਮਐਲਏ ਹਾਂਜੀ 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 ਹਾਂਜੀ, 5 ਲੱਖ ਐਮਐਲਏ ਜੈ ਕਿਸ਼ਨ ਰੋਲੀ ਸਾਹਿਬ ਦੇ ਕੇ ਗਏ, ਹਾਂਜੀ ਕਹਿ ਕੇ ਗਏ।
ਉਹ ਤੁਸੀਂ ਉਸ ਤੋਂ ਬਾਅਦ ਤੁਸੀਂ ਏਦਾਂ ਕਰਨਾ, ਉੱਥੇ ਸੋਲਰ ਮੋਟਰ ਲਾ ਦੇਣੀ ਇੱਕ, ਠੀਕ ਆ।
ਹਾਂਜੀ ਹਾਂਜੀ।
ਜਿਹੜੀ ਤੁਸੀਂ ਬਿਜਲੀ ਵਾਲੀ ਮੋਟਰ ਕਹਿੰਦੇ ਆ, ਉੱਥੇ ਵੀ ਸੋਲਰ ਮੋਟਰ ਠੋਕ ਦਿਓ ਲੈ ਕੇ।
ਹੂੰ ਹੂੰ। ਬਿਲਕੁਲ, ਉਹ ਤਾਂ ਸਾਡੇ ਬਿਨਾਂ ਕਹਿਣ ਤੋਂ ਹੀ ਐਮਐਲਏ ਸਾਹਿਬ ਕਹਿ ਗਏ ਕਿ ਤੁਹਾਡੇ ਪਾਣੀ ਦਾ ਪਿੰਡ ਦਾ ਬਹੁਤ ਜ਼ਿਆਦਾ ਆ।
ਹਾਂਜੀ ਹਾਂਜੀ, ਬਿਜਲੀ ਦਾ ਕੰਮ ਹੀ ਖਤਮ ਕਰੋ, ਠੀਕ ਹੈ ਨਹੀਂ ਜੀ?
ਹਾਂਜੀ ਬਿਲਕੁਲ ਉਹੀ ਸਹੀ ਰਹਿਣਾ ਜੀ। ਹਾਂਜੀ ਹਾਂਜੀ, ਸੋਲਰ ਦਾ ਹੀ।
ਉਹੀ ਕੰਮ ਸੈੱਟ ਬੈਠਣਾ ਦੋ ਦਾ ਜਿਹੜੇ ਇੱਕ ਤਾਂ ਤੁਹਾਨੂੰ ਦੇ ਗਏ, ਦੂਜੀ ਦਾ ਵੀ ਤੁਸੀਂ ਇੱਕ ਆਪਣਾ ਮਿਹਨਤ ਕਰ ਰਹੇ ਹੋ।
ਬਿਲਕੁਲ ਜੀ ਬਿਲਕੁਲ। ਕਰ ਲਵਾਂਗੇ। ਹਾਂਜੀ ਹਾਂਜੀ,
ਚਲੋ ਅਸੀਂ ਵੀ ਕਹਿੰਦੇ ਹਾਂ ਸਰਪੰਚ ਸਾਹਿਬ ਵੱਲੋਂ ਕਿ ਜ਼ਰੂਰ ਸਰ ਇਹਨਾਂ ਦੀ ਰਿਕੁਐਸਟ ਹੈ ਜੋ ਪੂਰੀ ਕੀਤੀ ਜਾਵੇ, ਤਾਂ ਜੋ ਕਿ ਹੋਰ ਕੰਮ ਜਿਹੜੇ ਰਹਿੰਦੇ ਉਹ ਵੀ ਪੂਰੇ ਕੀਤੇ ਜਾਣ ਇਹਨਾਂ ਦੇ। ਠੀਕ ਹੈ ਜੀ, ਇਹ ਤੁਹਾਡੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਕਿ ਸਾਡੀ ਤੁਸੀਂ ਚੈਨਲ ਰਾਹੀਂ ਸੁਣ ਕੇ ਇਹਨਾਂ ਦਾ ਕੰਮ ਕਰੋਗੇ। ਚੱਲ ਇਹ ਵੀ ਸਾਡੇ ਕੋਲ ਆਉਣਗੇ, ਪਰ ਸਾਡੇ ਵੱਲੋਂ ਜ਼ਰੂਰ ਸੁਣ ਲੈਣਾ। ਤੇ ਹੋਰ ਸਰਪੰਚ ਸਾਹਿਬ ਆਪਣੇ ਬਾਕੀ ਗਲੀਆਂ ਨਾਲੀਆਂ ਤਾਂ ਕੰਮ ਇਹ ਤੋਂ ਉੱਪਰ ਉੱਠ ਗਏ ਕਰਨਾ।
ਬਿਲਕੁਲ ਜੀ, ਬਿਲਕੁਲ ਜੀ, ਜੀ ਇਹ ਤੋਂ ਉੱਪਰ ਹੀ ਉੱਠ ਕੇ ਕਰਨਾ ਜੀ, ਬਿਲਕੁਲ ਚਾਹੁੰਦੇ ਵੀ ਅਸੀਂ ਇਹੀ ਹਾਂ ਜੀ।
ਤੇ ਇੱਕ ਸਰਪੰਚ ਸਾਹਿਬ ਇੱਦਾਂ ਆ, ਇੱਕ ਗੱਲ ਸੁਣੋ, ਜਿੱਦਾਂ ਤੁਸੀਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਕੰਮ ਕਰੋਗੇ, ਜੇ ਇੱਦਾਂ ਹੁਣ ਰੱਖ ਲਓ ਤੁਹਾਡੇ ਕੋਲ ਕਿਸੇ ਵੀ ਪਾਰਟੀ ਦਾ ਬੰਦਾ ਆਊਗਾ, ਤੁਸੀਂ ਕੰਮ ਕਰੋਗੇ ਉਹਦਾ?
ਹਾਂਜੀ ਬਿਲਕੁਲ। ਹਾਂਜੀ ਹਾਂਜੀ,
ਜੇ ਤੁਹਾਨੂੰ ਕਹੂਗਾ ਮੈਨੂੰ ਆਹ ਕੰਮ ਦੀ ਲੋੜ ਹੈ।
ਜਦੋਂ ਮਤਲਬ ਸਾਡੇ ਪਿੰਡ ਦੇ ਆਉਂਦੇ, ਹਾਂਜੀ, ਫਿਰ ਤਾਂ ਅਸੀਂ ਸਾਰਿਆਂ ਦਾ ਕਰਾਂਗੇ ਜੀ, ਬਿਲਕੁਲ ਸਾਰੇ ਦੇ ਇੱਕੋ ਹੀ ਹੈ
ਹਾਂਜੀ ਹਾਂਜੀ,
ਪਾਰਟੀ ਬਾਜੀ ਨਹੀਂ ਲੈ ਕੇ ਜੀ, ਪਾਰਟੀ।
ਨਾ, ਸਾਰੇ ਦੇ ਇੱਕੋ ਹੀ ਹੈ। ਹੁਣ ਤਾਂ ਸਭ ਦਾ ਬਿਲਕੁਲ ਬਿਲਕੁਲ, ਹੁਣ ਤਾਂ ਸਭ ਪਾਰਟੀ ਬਾਜੀ ਤਾਂ ਗੱਲ ਹੀ ਨਹੀਂ ਰਹਿ ਗਈ ਨਾ, ਉਹ ਤਾਂ ਸਾਰੇ ਪਿੰਡ ਦੇ ਸਰਪੰਚ ਹੈ ਜੀ, ਚਾਹੇ ਕਿਸੇ ਨੇ ਪਾਈ ਚਾਹੇ ਵੋਟ ਨਹੀਂ ਪਾਈ, ਹੁਣ ਤਾਂ ਸਭ ਦਾ ਕੰਮ ਕਰਾਂਗੇ ਜੀ, ਇਦਾਂ
ਇਹ ਕੀ ਹੈ ਨਾ, ਹਾਂ ਮੈਂ ਤੁਹਾਨੂੰ ਦੇਖੋ, ਹਾਂ ਹੁਣ ਸਰਪੰਚ ਹੁਣ ਭਾਈ ਹਾਂਜੀ, ਹੁਣ ਸਰਪੰਚ ਉਹੀ ਗੱਲ ਕਰਨੀ ਸੀ ਮੈਂ ਤੁਹਾਡੇ ਨਾਲ।
ਉਹ ਰੀਤ ਤਾਂ ਤੋੜਨੀ ਆ ਅਸੀਂ।
ਹਾਂ, ਉਹ ਮੈਂ ਤੁਹਾਡੇ ਨਾਲ ਗੱਲ ਉਹੀ ਕਰਨ ਲੱਗਾ ਹੁਣ।
ਹਾਂਜੀ ਬਿਲਕੁਲ ਬਿਲਕੁਲ।
ਮੈਂ ਉਹੀ ਤੁਹਾਨੂੰ ਤਾਂ ਹੀ ਪੁੱਛਿਆ ਮੈਂ ਕਿ ਸਰਪੰਚ ਹੁਣ ਤੁਸੀਂ ਆ, ਹੁਣ ਤੁਸੀਂ ਕੋਈ ਪਾਰਟੀ ਦੇ ਨੁਮਾਇੰਦੇ ਨਹੀਂ, ਪਾਰਟੀ ਹੁਣ ਤੁਹਾਡੀ ਸਾਈਡ ਹੋ ਗਈ ਆ, ਠੀਕ ਹੈ ਜੀ।
ਹਾਂਜੀ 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 ਹਾਂਜੀ। ਨਹੀਂ ਨਹੀਂ ਨਹੀਂ, ਸਾਰੇ ਪਿੰਡ ਦੇ ਆ। ਸਾਈਡ ਬਿਲਕੁਲ ਬਿਲਕੁਲ।
ਹੁਣ ਤੁਸੀਂ ਹੈਗੇ ਪਿੰਡ ਦੇ ਸਰਪੰਚ, ਕਿਸੇ ਪਾਰਟੀ ਦੇ ਸਰਪੰਚ ਨਹੀਂ, ਪਿੰਡ ਦੇ ਸਰਪੰਚ।
ਪਿੰਡ ਦੇ, ਹਾਂਜੀ। ਨਹੀਂ ਨਹੀਂ, ਪਿੰਡ ਦੇ ਸਰਪੰਚ ਜੀ, ਬਿਲਕੁਲ।
ਇਹ ਰੀਤ ਕਿਹਨੇ ਚਲਾਈ? ਸਰਦਾਰ ਭਗਵੰਤ ਮਾਨ ਸਿੰਘ ਸਾਡੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੇ ਚਲਾਈ।
ਭਗਵੰਤ ਮਾਨ, ਬਿਲਕੁਲ ਜੀ ਬਿਲਕੁਲ, ਕੋਈ ਮਤਲਬ ਪੱਖਪਾਤ ਨਹੀਂ। ਹਾਂਜੀ ਹਾਂਜੀ। ਹੂੰ।
ਨਹੀਂ ਪਹਿਲਾਂ ਕੀ ਹੁੰਦਾ ਸੀ, ਉਹ ਇੱਕ ਨਾ ਉਹ ਉੱਥੇ ਲਾਈਨ ਬਣੀ ਹੁੰਦੀ ਸੀ ਵੀ ਆਹ ਪਾਰਟੀ ਕਿਹੜੀ ਪਾਰਟੀ ਦਾ ਸਰਪੰਚ ਹੈ, ਉਹ ਖਾਨਾ ਹੀ ਚੱਕਦਾ।
ਪਾਰਟੀ ਦੇ ਨਾਮ ਤੇ ਇਲੈਕਸ਼ਨ ਲੜ ਰਹੇ। ਹਾਂਜੀ ਹਾਂਜੀ। ਖਾਨਾ ਚੱਕਦਾ ਹੈ ਨਹੀਂ ਆਪਣੇ, ਹਾਂਜੀ, ਉਹ ਤੇ ਹੀ ਸੀਗਾ ਬਿਲਕੁਲ ਬਿਲਕੁਲ।
ਉਹ ਖਾਨਾ ਸੀ ਇੱਕ ਬਣਿਆ ਵਾ ਹੁੰਦਾ, ਕਾਂਗਰਸ ਦਾ ਸਰਪੰਚ ਹੈ, ਅਕਾਲੀਆਂ ਦਾ ਸਰਪੰਚ, ਕਾਹਦਾ ਸਰਪੰਚ ਹੈ, ਉਹਨਾਂ ਨੇ ਉਹ ਖਾਨਾ ਚੱਕਤਾ।
ਹਾਂਜੀ ਹਾਂਜੀ।
ਚੱਕਰ
ਇਹ ਬਹੁਤ
ਇਹ ਬਹੁਤ ਵਧੀਆ ਕੀਤਾ ਜੀ,
ਬਹੁਤ
ਸ਼ਲਾਘਾਯੋਗ ਕਦਮ ਹੈ, ਇਹ
ਹਾਂਜੀ।
ਵਧੀਆ,
ਸ਼ਲਾਘਾਯੋਗ ਕਦਮ ਹੈ, ਬਣਿਆ ਰਹੇ।
ਭਾਈਚਾਰਾ ਬਣਿਆ ਰਿਹਾ, ਹਾਂਜੀ, ਬਣਿਆ ਰਹੇ।
ਚਲੋ ਇਹ ਦੇਖੋ, ਜਿਹੜਾ ਕੰਮ ਵਧੀਆ ਕਰਦੇ ਆਪਾਂ ਵਧੀਆ ਕਹਿਣਾ ਹੈ ਜੀ, ਆਪਾਂ ਇੱਕ ਠੋਕ ਕੇ ਵਧੀਆ ਕਹਿੰਦੇ ਜੀ, ਠੀਕ ਹੈ ਜੀ, ਹੈ ਨਾ।
ਪਰ ਨਹੀਂ, ਇਹ ਤਾਂ ਬਹੁਤ ਭਗਵੰਤ ਮਾਨ ਸਰਕਾਰ ਨੇ ਤਾਂ ਬਹੁਤ ਵਧੀਆ ਕੀਤਾ ਕਿ ਭਾਈਚਾਰਕ ਉਹਨੇ ਸਾਂਝ ਵੀ ਬਣੀ ਰਹੀ।
ਹਾਂਜੀ, ਭਾਈਚਾਰਕ ਸਾਂਝ ਵਧਾਈ ਹੈ ਉਹਨਾਂ ਨੇ, ਠੀਕ ਹੈ ਨਾ, ਸਹਿਮਤੀ ਨਾਲ ਕਿਹਾ ਉਹਨਾਂ ਨੇ ਬਣਾਓ, ਹੈ ਨਾ।
ਹੂੰ। ਬਿਲਕੁਲ ਸਹਿਮਤੀ ਨਾਲ, ਸਹਿਮਤੀ ਨਾਲ, ਹਾਂਜੀ।
ਪਰ ਚਲੋ ਐਤਕੀ ਨਹੀਂ, ਅਗਲੇ ਸਾਲ ਸਾਡੇ ਲੋਕਾਂ ਨੂੰ ਸਮਝ ਆ ਜਾਣੀ ਹੈ, ਹੌਲੀ ਹੌਲੀ ਆਊਗੀ,
ਬਿਲਕੁਲ ਨਾ, ਹੌਲੀ ਹੌਲੀ ਥੋੜਾ ਟਾਈਮ ਲੱਗਣਾ ਜੀ।
ਹੌਲੀ ਹੌਲੀ ਜੀ
ਹਾਂਜੀ,
ਕਿਉਂਕਿ 70-75 ਸਾਲ ਦਾ ਸਿਸਟਮ ਵਿਗੜਿਆ ਵਾ, ਹੌਲੀ ਹੌਲੀ ਥੋੜ੍ਹਾ ਹੋਊਗਾ ਸੈੱਟ, ਲੀਹ 'ਤੇ ਆਊਗਾ, ਯਕਦਮ ਵੀ ਆ ਨਹੀਂ ਸਕਦਾ।
ਚੱਲਦਾ ਪਿਆ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਨਹੀਂ ਆ ਸਕਦਾ ਜੀ, ਨਹੀਂ ਨਹੀਂ ਨਹੀਂ, ਟਾਈਮ ਲੱਗਦਾ ਜੀ, ਕਿਸੇ ਨੂੰ ਟਾਈਮ ਦੇਣਾ ਪੈਂਦਾ ਜੀ, ਬਿਲਕੁਲ ਬਿਲਕੁਲ, ਹਾਂਜੀ।
ਜੇ ਅਸੀਂ ਕਹੀਏ ਕਿ ਹੁਣ ਟਾਈਮ ਤਾਂ ਲੱਗਣਾ ਹੀ ਆ, ਦੇਣਾ ਹੀ ਪੈਣਾ। ਬਹੁਤ ਕੁਛ ਹੋ ਰਿਹਾ, ਆਪਾਂ ਦੇਖਦੇ ਹਾਂ ਹੁਣ ਆਹ ਇਲੈਕਸ਼ਨਾਂ 'ਚ ਦੇਖ ਲਓ, ਨਹੀਂ ਡੱਬਾ ਹੀ ਚੱਕਤਾ ਉਹ, ਠੀਕ ਹੈ ਨਹੀਂ, ਰੱਖਿਆ ਹੀ ਨਹੀਂ।
ਇਹ ਤਾਂ ਬਿਲਕੁਲ ਜੀ, ਟਾਈਮ ਲੱਗਦਾ, ਹੌਲੀ ਹੌਲੀ ਕਰ ਰਹੇ ਆ ਸਾਰਾ।
ਹਾਂ, ਉਹੀ ਗੱਲ ਹੈ, ਬਹੁਤ ਕਰ ਰਿਹਾ, ਫਿਰ ਕਰ ਰਿਹਾ। ਹੁਣ ਇਹ ਪਤਾ ਨਹੀਂ ਅੱਜ ਦੇਖੋ, ਆਪਾਂ ਕਿਸੇ ਨੂੰ ਕਹੇ ਕੁਛ ਨਹੀਂ ਕਹਿੰਦੇ, ਅਗਲੀਆਂ ਸਰਕਾਰਾਂ ਦਾ ਵੀ ਸਾਨੂੰ ਪਤਾ ਨਹੀਂ, ਜੇ ਇਹ ਸਰਕਾਰਾਂ ਦੀ ਹੈ ਤਾਂ ਇਹਦੇ ਸਾਡੇ ਤਾਂ ਇਹ ਰਾਏ ਜੇ ਕ੍ਰਿਸ਼ਨ ਰੋੜੀ ਆਉਂਦੇ ਆ, ਇਹਨਾਂ ਦਾ ਤਾਂ ਸਾਨੂੰ ਪਤਾ ਹੀ ਹੈ, ਹੈ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉਹ ਕਲੀਅਰ ਹੀ
ਹੁਣ ਜਿਹੜਾ ਜੇ ਬਾਈ ਚਾਂਸ ਰੱਬ ਨਾ ਕਰੇ ਕੋਈ ਹੋਰ ਵਧਾਈ ਖਾਂਦਾ ਆ, ਤਾਂ ਉਹਦਾ ਵੀ ਸਾਨੂੰ ਉਦੋਂ ਪਤਾ ਲੱਗੂਗਾ, ਵਰਤ ਕੇ
ਹਾਂਜੀ, ਉਹਦਾ ਪਤਾ ਲੱਗਣਾ ਵਰਤ ਕੇ।
ਵਰਤ ਕੇ ਪਤਾ ਲੱਗਣਾ ਜੀ।
ਪਤਾ ਲੱਗੂਗਾ। ਤੇ ਇੱਦਾਂ ਦਾ ਆਪਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ।
ਇਹ ਹੁਣ ਵਰਤਦੇ ਹੋ ਜੀ, ਪਤਾ ਹੈ ਇਹਨਾਂ ਵਰਤਦੇ ਹੋ ਜੀ, ਇਹਨਾਂ ਪਤਾ ਹੈ ਜੀ, ਉਹਨਾਂ ਦਾ ਹੁਣ ਵਰਤਣਾ ਪੈਣਾ, ਬਿਲਕੁਲ ਜੀ।
ਹਾਂ, ਜੇ ਇਹ ਤਾਂ ਵਰਤਿਓ, ਇਹਨਾਂ ਦਾ ਸਾਨੂੰ ਪਤਾ ਆ, ਇਹਨਾਂ ਦਾ ਪਤਾ ਆ, ਹਾਂਜੀ, ਉਹਨਾਂ ਨਾਲ ਵਰਤਣਾ ਪੈਣਾ ਹੈ, ਹੈ ਨਾ ਜੀ।
ਹਾਂਜੀ, ਕੁਝ ਪਤਾ ਨਹੀਂ, ਨਹੀਂ ਕਹਿ ਸਕਦੇ ਜਿੰਨਾ ਚਿਰ ਆਉਂਦੇ ਹੀ ਨਹੀਂ, ਪਤਾ ਹੀ ਨਹੀਂ ਕੁਛ ਨਹੀਂ ਇਹਨਾਂ ਦਾ ਦੇਖਿਆ ਅਸੀਂ ਸਾਰਾ ਹੁਣ।
ਆਪਾਂ ਕਿਸੇ ਨੂੰ ਚੰਗਾ ਮਾੜਾ ਕਹਿੰਦੇ ਨਹੀਂ ਹੈਗੇ, ਆਉਂਦੇ ਨਹੀਂ, ਹੈ ਨਾ। ਚਲੋ ਹਾਂ, ਸਾਰੇ ਆਪਣੀ ਜਗ੍ਹਾ ਸਹੀ ਹੈ, ਜਿਹੜੀ ਵੀ ਪਾਰਟੀ ਜਿਹੜੇ ਜਿਹੜੇ ਨੁਮਾਇੰਦੇ ਆਪਾਂ ਸਾਰੇ ਨੁਮਾਇੰਦੇ ਆਪਣੇ ਆਪਣੇ ਸਹੀ ਹੈ ਆਪਣੀ ਆਪਣੀ ਜਗ੍ਹਾ, ਪਰ ਜਿਹੜਾ ਕੁਛ ਇਸ ਰੋਹੀ ਸਾਹਿਬ ਕਰਦੇ ਨੇ ਵਧੀਆ, ਆਪਾਂ ਉਹਦੀ ਸ਼ਲਾਘਾ ਕਰਦੇ ਹਾਂ।
ਸਹੀ ਹੈ ਜੀ, ਸਹੀ, ਹਾਂਜੀ ਬਿਲਕੁਲ ਜੀ।
ਜੇ ਜਿਹੜਾ ਵੀ ਬੰਦਾ, ਜਿਹੜਾ ਕਿਸੇ ਵੀ ਪਾਰਟੀ ਦਾ ਕੋਈ ਬੰਦਾ ਵਧੀਆ ਕੰਮ ਕਰੂਗਾ, ਆਪਾਂ ਉਹਦੀ ਸ਼ਲਾਘਾ ਕਰਾਂਗੇ ਜੀ, ਠੀਕ ਹੈ ਨਾ।
ਕਰਾਂਗੇ।
ਤੇ ਵਿੱਚ ਕੁਛ ਕੁ ਕਮੈਂਟ ਮਾਰਨ ਲੱਗ ਜਾਂਦੇ ਮੇਰੇ ਵੀਰ, ਉਹਨਾਂ ਨੂੰ ਬੇਨਤੀ ਆ ਕਿ ਮੇਰਾ ਨੰਬਰ ਪਾਇਆ ਹੋਇਆ ਫੋਨ ਤੇ ਦੇ ਵਿੱਚ, ਪਲੀਜ਼ ਮੈਨੂੰ ਫੋਨ ਕਰਕੇ ਸੁਝਾਅ ਦੇ ਦਿਆ ਕਰੋ ਵੀ ਮੈਂ ਗਲਤ ਕਿੱਥੇ ਆ ਕੀ ਨਹੀਂ। ਮੈਂ ਕੋਈ ਪੱਤਰਕਾਰ ਨਹੀਂ ਹੈਗਾ ਭਾਜੀ, ਮੈਂ ਇੱਕ ਯੂਟਿਊਬਰ ਹਾਂ ਛੋਟਾ ਜਿਹਾ, ਸਿਰਫ ਇੱਕ ਸਰਕਾਰ ਤੱਕ ਇੱਕ ਪਿੰਡ ਦੀ ਜਿਹੜੀ ਕਹਿੰਦੇ ਹੁੰਦੇ ਆ ਜੋ ਹੁੰਦੀ ਆਪਣੀ ਪਿੰਡ ਤੇ ਪੰਚਾਇਤ ਸਰਕਾਰ ਦੇ ਵਿੱਚ ਥੋੜ੍ਹਾ ਜਿਹਾ ਉਹ ਵਿਚੋਲਾ ਬਣ ਜਾਂਦਾ, ਹੋਰ ਕੋਈ ਇਹ ਤੋਂ ਉੱਪਰ ਨਹੀਂ ਹੈਗਾ।
ਹਾਂਜੀ।
ਇਸ ਕਰਕੇ ਕਿਰਪਾ ਕਰਕੇ ਪਲੀਜ਼ ਭਾਜੀ ਕਮੈਂਟ ਗਲਤ ਕਮੈਂਟ ਨਾ ਮਾਰੋ, ਸਹੀ ਕਮੈਂਟ ਮਾਰ ਲਓ। ਜੇ ਮੇਰੇ 'ਤੇ ਕੋਈ ਗਲਤ ਸ਼ਬਦ, ਕੋਈ ਗਲਤ ਬੋਲ ਹੁੰਦਾ ਆ, ਉਹ ਮੈਨੂੰ ਫੋਨ 'ਤੇ ਤੁਸੀਂ ਨੰਬਰ ਮੇਰਾ ਹੈਗਾ ਆ, ਉਹ 'ਤੇ ਮੈਨੂੰ ਦੱਸ ਦਿਆ ਕਰੋ, ਠੀਕ ਹੈ ਜੀ। ਕਿਉਂਕਿ ਹੁਣ ਪਿੰਡਾਂ ਦੀਆਂ ਇੰਟਰਵਿਊਆਂ 'ਤੇ ਥੱਲੇ ਮਾਰਨਾ ਬਹੁਤ ਗਲਤ ਗੱਲ ਹੈ, ਕਿਉਂਕਿ ਪਿੰਡਾਂ ਦੀ ਇੱਜ਼ਤ ਦੀ ਸਵਾਲ ਹੁੰਦਾ ਆ, ਠੀਕ ਹੈ ਜੀ। ਫਿਰ ਕੱਲ੍ਹ ਨੂੰ ਕੋਈ ਕਾਨੂੰਨੀ ਕਾਰਵਾਈ ਕਰਾਵਾਂਗੇ, ਫਿਰ ਫਾਇਦਾ ਨਹੀਂ ਇਹ 'ਚ, ਠੀਕ ਹੈ ਜੀ। ਇਸ ਕਰਕੇ ਇਹ ਭਰਾ ਮੇਰੇ ਥੋੜ੍ਹੇ ਜਿਹੇ ਸੂਚਿਤ ਰਹਿਣ। ਹੋਰ ਭਾਜੀ ਬਿੱਲੂ ਭਾਜੀ, ਇਸ ਤੋਂ ਇਲਾਵਾ ਆਪਾਂ ਨੂੰ ਹੁਣ ਦੱਸਦੇ ਤੁਸੀਂ ਮੁੱਖ ਮੁੱਖ ਕੰਮ, ਇਹੀ ਕੰਮ ਹੈ, ਇਹ ਕੰਮ ਮੇਨ ਕੰਮ ਹੈ। ਤੇ ਪੰਚ ਸਾਹਿਬ, ਇਸ ਤੋਂ ਇਲਾਵਾ ਤਾਂ ਕੋਈ ਹੁਣ ਕੰਮ ਹੈ ਨਹੀਂ ਮੇਰੇ ਹਿਸਾਬ ਨਾਲ।
ਨਹੀਂ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ, ਸਾਡੀ ਪੰਚਾਇਤ ਆ ਕੇ ਸਾਡੀਆਂ ਪਿੰਡ ਦੀਆਂ ਸਮੱਸਿਆ ਸਾਰੇ ਰੱਖੀਆਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਅਸੀਂ।
ਹਾਂਜੀ ਹਾਂਜੀ, ਲਓ ਸਰ ਸਾਡੇ ਹਾਂਜੀ ਹਾਂਜੀ।
ਹਾਂਜੀ, ਬਾਕੀ ਹੁਣ ਸਮਾਂ ਆਉਣ ਤੇ ਪਿੰਡ ਦੇ ਜੋ ਵੀ ਸਾਨੂੰ ਗਰੰਟਾਂ ਮਿਲੂਗੀਆਂ, ਅਸੀਂ ਪਿੰਡ ਦੇ ਵਿਕਾਸ ਲਈ ਪੂਰਾ।
ਹਰ ਤੁਹਾਡੇ ਜਿਹੜੀ ਜਿਹੜਾ ਉਦਘਾਟਨ ਹੋਣਾ ਨਾ, ਤੁਹਾਡੇ ਹਰ ਉਦਘਾਟਨ ਤੇ ਮੈਂ ਪਹੁੰਚੂੰਗਾ ਜੀ।
ਠੀਕ ਹੈ ਜੀ।
ਠੀਕ ਹੈ ਜੀ, ਤੇ ਬਿਨਾਂ ਦੂਏ ਤੇ ਪਹੁੰਚੂੰਗਾ, ਬਾਕੀਆਂ ਦੀ ਤਰ੍ਹਾਂ ਨਹੀਂ ਹੈਗਾ ਕਿ ਇੱਕ ਸੱਦਾ ਦੇ ਦਿਓ ਮਾੜਾ ਜਿਹਾ।
ਕੋਈ ਨਹੀਂ ਜੀ, ਠੀਕ ਹੈ।
ਭਾਜੀ, ਇਹ ਸਾਡੇ ਮੇਰਾ ਭਰਾ, ਇਹ ਤਾਂ ਮੇਰਾ ਭਰਾ ਆ, ਇਹ ਮੇਰਾ ਭਰਾ ਆ, ਇਹਦੀ ਕੋਈ ਚੱਕਰ ਨਹੀਂ।
ਇਹ ਵੀ ਬਹੁਤ ਵੱਡੀ ਗੱਲ ਹੈ, ਤੁਸੀਂ ਸਾਡੇ ਪਿੰਡ ਆਏ ਆ ਨਾ, ਪਿੰਡ ਦੀ ਸਰਕਾਰ ਤੱਕ ਜਾਣੀ ਪੰਚਾਇਤ ਦੀ, ਪਹਿਲੀ ਵਾਰ ਦੇਖਿਆ ਸੀ।
ਹਾਂਜੀ ਹਾਂਜੀ ਭਾਜੀ, ਸਰਪੰਚਾਂ ਕੋਲ ਕਦੇ ਕੋਈ ਆਉਂਦਾ ਨਹੀਂ ਹੈ ਨਾ ਜੀ, ਇਹਨੇ ਨਾ ਆਉਂਦਾ ਨਹੀਂ।
ਕੋਈ ਆਉਂਦਾ ਨਹੀਂ ਸੀ, ਇਹ ਵੀ ਬਹੁਤ ਵੱਡੀ ਗੱਲ ਹੈ ਜੀ। ਦੇਖੋ ਹੁਣ ਕੋਈ ਨਹੀਂ ਆਉਂਦਾ ਸੀ। ਨਹੀਂ ਨਹੀਂ ਨਹੀਂ, ਬਿਲਕੁਲ।
ਹੁਣ ਦੇਖੋ, ਮੈਂ ਤੁਹਾਡੀ ਵੀਡੀਓ ਕਿਆ ਇਹ 'ਚ ਕੁਛ ਆਪਾਂ ਗਲਤ ਤਾਂ ਕਿਸੇ ਨੂੰ ਬੋਲਿਆ ਨਹੀਂ।
ਵੀਡੀਓ, ਹਾਂਜੀ। ਨਹੀਂ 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 ਨਹੀਂ, ਇਹ ਤਾਂ ਦੇਖੋ।
ਸਰਪੰਚ ਡਰਦੇ ਬਹੁਤ, ਅਸੀਂ ਇੰਟਰਵਿਊ ਦੇਣੀ। ਭਾਜੀ, ਹੁਣ ਦੇਖੋ, ਇੱਕ ਆਪਾਂ ਨੋਰਮਲ ਗੱਲਾਂ ਕੀਤੀਆਂ ਕਿ ਸਾਡੇ ਪਿੰਡ 'ਚ ਆਹ ਕੰਮ ਹੋਣੇ ਵਾਲਾ, ਇਸ ਤੋਂ ਇਲਾਵਾ ਆਪਾਂ ਕਿਸ
ਹਾਂਜੀ ਹਾਂਜੀ, ਹੋਣੇ
ਕੰਮ ਹੀ ਤਾਂ ਕਿਸੇ ਨੂੰ ਦੱਸਣੀ
ਹਾਂਜੀ ਦੱਸਣੀ ਹੈ ਨਾ, ਤਾਂ ਹੀ
ਦੱਸਣੀ ਆ ਜੀ, ਬਿਲਕੁਲ।
ਦੱਸਣੀ ਤਾਂ ਹੀ ਗਾਹਾਂ ਚੱਲੂਗੀ।
ਪਹੁੰਚੂਗੀ ਗੱਲ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਤਾਂ ਹੀ ਚੱਲੂਗੀ ਨਾ ਗੱਲ ਹਨਾ। ਚਲੋ, ਸਾਰੇ ਤੱਕ ਪਹੁੰਚੂਗੀ ਵੀਡੀਓ, ਸਰ ਨੂੰ ਦੱਸਾਂਗੇ ਆਪਾਂ ਕਿ ਭਾਈ ਆਹ ਕੰਮ ਆਉਣੇ ਵਾਲੇ ਆ, ਤੇ ਉਹ ਤਾਂ ਅੱਗੇ ਕਹਿੰਦੇ ਮੈਨੂੰ ਦੱਸੋ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਪਤਾ ਤਾਂ ਹੀ ਲੱਗਣਾ ਜੀ।
ਪਤਾ ਤਾਂ ਹੀ ਲੱਗਣਾ, ਪਤਾ ਤਾਂ ਹੀ ਲੱਗਣਾ ਜੇ ਅਸੀਂ ਬੋਲਾਂਗੇ। ਸਰਪੰਚ ਅੱਜ ਤੱਕ ਕੋਈ ਮੀਡੀਆ, ਹੁਣ ਮੀਡੀਆ ਵਾਲੇ ਬੜੀ ਬੈਠੇ ਉੱਥੇ ਸਾਰੇ, ਹਨਾ, ਸਾਡੇ ਗੜ੍ਹਸ਼ੰਕਰ ਏਰੀਏ 'ਚ ਕਿਹੜੇ ਨਹੀਂ ਹੈਗੇ, ਮੀਡੀਆ ਬਹੁਤ ਹੈ ਚੈਨਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹੁਣ ਆਹ ਕੰਮ ਕਰਨਾ ਨਾ, ਆਹ ਕੰਮ ਗਰਾਊਂਡ ਲੈਵਲ ਤੋਂ ਆਪਾਂ ਕਹਿੰਦੇ ਕਿ ਗਰਾਊਂਡ ਲੈਵਲ ਦੇਖਿਆ ਜਾਵੇ ਕਿ ਨਹੀਂ ਭਾਈ?
ਬਿਲਕੁਲ ਜੀ, ਇੱਥੋਂ ਪਤਾ ਲੱਗਦਾ ਜੀ, ਸਰਪੰਚ ਹੀ ਬੇਸ ਹੁੰਦੇ ਜੀ, ਬਿਲਕੁਲ।
ਸਰਪੰਚ ਹੀ ਬੇਸ ਹੁੰਦਾ ਹੀ ਇੱਕ, ਆਪਾਂ ਸਰਪੰਚ ਅੱਗੇ ਆਉਣਾ ਚਾਹੀਦਾ।
ਚਾਹੀਦਾ ਜੀ।
ਸਾਡਾ ਇੱਦਾਂ ਕੰਮ ਹੈ ਕਿ ਮੇਰਾ ਜਿਹੜਾ ਮੇਰਾ ਦੂਆ ਸੀ ਨਾ, ਉਹ ਮੇਰਾ ਇਹ ਸੀ ਮੋਟਿਵ ਕਿ ਸਰਪੰਚ ਅੱਗੇ ਆਵੇ। ਸਰਪੰਚ ਪਿੰਡ 'ਚ ਨਾ ਵੜਦੇ ਸਾਰ ਸਾਨੂੰ ਪਤਾ ਹੋਣਾ ਚਾਹੀਦਾ ਵਾਸੀਆਂ ਨੂੰ ਕਿ ਸਰਪੰਚ ਕੌਣ ਹੈ।
ਹੋਣਾ ਜੀ, ਬਿਲਕੁਲ।
ਇੱਦਾਂ ਨਾ ਹੋਵੇ ਪੁੱਛਣਾ ਨਾ ਪਵੇ।
ਪੁੱਛਣਾ ਨਾ, ਸਹੀ ਗੱਲ ਜੀ, ਬਿਲਕੁਲ ਜੀ।
ਠੀਕ ਹੈ ਜੀ, ਮੈਂ ਇਹ ਕਰਨਾ ਚਾਹੁੰਦਾ ਸੀ ਕੰਮ ਕਿ ਸਰਪੰਚ ਅੱਗੇ ਆਉਣ, ਸਰਪੰਚ ਕੰਮ ਦੱਸਣ ਪਿੰਡ ਦੇ, ਹੈ ਨਾ, ਅਸੀਂ ਪਹੁੰਚਾਈਏ ਸਰਕਾਰ ਤੱਕ ਪਿਆ ਕੰਮ ਇਹਨਾਂ 'ਤੇ ਕਰ ਲਓ, ਕਿਉਂਕਿ ਦੱਬਿਓ ਨਾ ਰਹਿ ਜਾਣ, ਘੁੱਟਿਓ ਨਾ ਰਹਿ ਜਾਣ, ਹੈ ਨਾ ਜੀ।
ਹਾਂਜੀ ਹਾਂਜੀ, ਬਿਲਕੁਲ, ਬਹੁਤ ਵਧੀਆ ਜੀ ਇਹ। ਟੁੱਟੇ ਹੋਣੇ ਨਾ ਜੀ, ਗੌਰਮੈਂਟ ਦੇ ਤਾਂ ਹੀ ਪਹੁੰਚਣਾ ਜੀ, ਬਿਲਕੁਲ ਹੈ ਜੀ।
ਹਾਂਜੀ, ਤਾਂ ਹੀ ਮੈਂ ਦੱਬਿਓ ਘੁੱਟਿਓ ਨਾ ਰਹਿ ਜਾਣ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ, ਬਾਕੀ ਬਲਵਿੰਦਰ ਪਾਲ ਭਾਜੀ, ਤੁਸੀਂ ਟਾਈਮ ਦਿੱਤਾ ਨਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਾਈ ਧੰਨਵਾਦ, ਧੰਨਵਾਦ ਆ ਤੁਹਾਡਾ ਜੀ ਬਹੁਤ ਬਹੁਤ ਜੀ।
ਮੈਨੂੰ ਪਤਾ ਤੁਹਾਡਾ ਬਹੁਤ ਸ਼ਡਿਊਲ ਬਿਜੀ ਹੈ। ਨਹੀਂ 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 ਭਾਜੀ, ਤੁਹਾਡਾ ਬਹੁਤ ਬਿਜ਼ੀ ਸ਼ਡਿਊਲ ਹੈ।
ਹਾਂਜੀ ਹਾਂਜੀ, ਫਿਰ ਤੁਸੀਂ ਆਏ ਤਾਂ ਨਹੀਂ, ਬਿਲਕੁਲ ਜੀ, ਨਹੀਂ ਜੀ।
ਮੈਨੂੰ ਪਤਾ ਤੁਹਾਡਾ ਇੱਕ ਇੱਕ ਮਿੰਟ ਮਿੰਟ ਕਹੇ ਜਾਂਦੇ ਕਿ ਕਹਿੰਦੇ ਲੱਖਾਂ ਵਾਲਾ ਹਿਸਾਬ ਹੀ ਆ।
ਨਹੀਂ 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 ਨਹੀਂ, ਹੁਣ ਸਾਡੇ ਪਿੰਡ ਦਾ ਸੀ, ਤੁਹਾਨੂੰ ਪਤਾ ਹੀ ਆ। ਇਹ ਤੁਸੀਂ, ਤੁਹਾਡਾ ਧੰਨਵਾਦ ਤਾਂ ਬਹੁਤ ਹੈ ਜੀ, ਤੁਸੀਂ ਆਏ ਹੈ ਨਾ, ਸਾਡੀ ਜਿਹੜਾ ਨਾ ਕਿ ਹਾਂਜੀ ਸਾਡੇ ਮਸਲੇ ਉੱਤੇ ਪਹੁੰਚੂਗੇ।
ਹਾਂਜੀ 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 ਭਾਜੀ, ਮੈਂ ਤਾਂ ਤੁਹਾਡੀ ਕਿਰਪਾ ਤੁਹਾਡੀ, ਤੁਸੀਂ ਟਾਈਮ ਦਿੱਤਾ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਭਾਜੀ।
ਹਾਂਜੀ, ਇਹਦਾ ਕੌਣ ਆਉਂਦਾ ਸੀ ਸਰਪੰਚ ਦੇ ਕੋਲ, ਕੌਣ ਨਹੀਂ ਜੀ।
ਬਾਕੀ ਹਾਂਜੀ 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 ਭਾਜੀ, ਬਾਕੀ ਠੀਕ ਹੈ ਭਾਜੀ, ਓਕੇ, ਧੰਨਵਾਦ ਸਾਰਿਆਂ ਦਾ ਜੀ, ਓਕੇ।
ਧੰਨਵਾਦ ਜੀ ਤੁਹਾਡਾ ਜੀ।